News Only ਤੁਸੀਂ ਦੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਜਗਵਿੰਦਰ ਸਿੰਘ। ਤਾਂ ਆਈਸੀਸੀ ਚੈਂਪੀਅਨਸ ਟਰਾਫੀ ਹੁਣ ਆਪਣੇ ਸੈਮੀਫਾਈਨਲ ਦੇ ਮੁਕਾਮ ਤੱਕ ਪਹੁੰਚ ਚੁੱਕੀ ਹੈ ਤੇ ਕੱਲ ਨੂੰ ਪਹਿਲਾ ਸੈਮੀਫਾਈਨਲ ਦੇਖਣ ਨੂੰ ਮਿਲੇਗਾ, ਜੋ ਕਿ ਭਾਰਤ ਤੇ ਆਸਟ੍ਰੇਲੀਆ ਦੀਆਂ ਟੀਮਾਂ ਦੇ ਵਿਚਕਾਰ ਖੇਡਿਆ ਜਾਵੇਗਾ। ਤੁਹਾਨੂੰ ਦੱਸ ਦਈਏ, ਦੁਬਈ ਦੇ ਵਿੱਚ ਮੁਕਾਬਲਾ ਖੇਡਿਆ ਜਾਵੇਗਾ। ਦੁਪਹਿਰ ਢਾਈ ਵਜੇ ਇਸ ਮੁਕਾਬਲੇ ਦੀ ਸ਼ੁਰੂਆਤ ਹੋਵੇਗੀ ਅਤੇ ਸਹੀ ਦੋ ਵਜੇ ਜਿਹੜਾ ਇਸ ਮੁਕਾਬਲੇ ਦੇ ਲਈ ਟਾਸ ਦੇ ਲਈ ਦੋਵੇਂ ਕਪਤਾਨ ਜਿਹੜੇ ਆਮੋ ਸਾਹਮਣੇ ਹੋਣਗੇ। ਤੁਹਾਨੂੰ ਦੱਸ ਦਈਏ, ਇੱਕ ਪਾਸੇ ਰੋਹਿਤ ਸ਼ਰਮਾ ਭਾਰਤੀ ਟੀਮ ਦੇ ਕਪਤਾਨ ਤਾਂ ਦੂਜੇ ਪਾਸੇ ਸਟੀਵ ਸਮਿਥ ਆਸਟ੍ਰੇਲੀਅਨ ਟੀਮ ਦੇ ਕਪਤਾਨ, ਅਤੇ ਦੋਨੇ ਹੀ ਟੀਮਾਂ ਚੰਗੀ ਫਾਰਮ ਦੇ ਵਿੱਚ ਨੇ, ਕਿਉਂਕਿ ਹੁਣ ਤੱਕ ਆਈਸੀਸੀ ਚੈਂਪੀਅਨਸ ਟਰਾਫੀ ਦੀ ਗੱਲ ਕਰੀਏ, ਕਿਉਂਕਿ ਭਾਰਤੀ ਟੀਮ ਗਰੁੱਪ ਏ ਦੇ ਵਿੱਚ ਸੀ ਅਤੇ ਆਸਟ੍ਰੇਲੀਆ ਦੀ ਟੀਮ ਗਰੁੱਪ ਬੀ ਦੇ ਵਿੱਚ ਸੀ। ਪਰ ਭਾਰਤੀ ਟੀਮ ਦਾ ਜ਼ਿਕਰ ਕਰੀਏ, ਗੱਲ ਕਰੀਏ ਤਾਂ ਭਾਰਤੀ ਟੀਮ ਇੱਕ ਵੀ ਮੈਚ ਜਿਹੜਾ ਨਹੀਂ ਹਾਰੀ ਅਤੇ ਜਿੱਤ ਦੇ ਨਾਲ ਹੀ ਸੈਮੀਫਾਈਨਲ ਤੱਕ ਪਹੁੰਚੀ ਹੈ। ਪਰ ਦੂਜੇ ਪਾਸੇ ਗਰੁੱਪ ਬੀ ਦੀ ਟੀਮ ਆਸਟ੍ਰੇਲੀਆ ਦਾ ਜ਼ਿਕਰ ਕਰੀਏ ਤਾਂ ਆਸਟ੍ਰੇਲੀਆ ਦੀ ਟੀਮ ਵੀ ਇੱਕ ਵੀ ਮੈਚ ਨਹੀਂ ਹਾਰੀ। ਹਾਲਾਂਕਿ ਪਹਿਲਾ ਮੈਚ ਉਹਨਾਂ ਨੇ ਇੰਗਲੈਂਡ ਦੇ ਖਿਲਾਫ ਜਿਹੜਾ ਜਿੱਤਿਆ, ਜੋਸ਼ ਇੰਗਲਿਸ ਦੇ ਵੱਲੋਂ ਇੱਕ ਵਿਸਫੋਟਕ ਸੈਂਕੜਾ ਜਿਹੜਾ ਲਗਾਇਆ ਗਿਆ ਸੀ, ਜਿਸ ਦੇ ਮੱਦੇਨਜ਼ਰ ਉਹਨਾਂ ਨੇ ਇਸ ਮੈਚ ਦੇ ਵਿੱਚ ਜਿੱਤ ਹਾਸਲ ਕੀਤੀ। ਪਰ ਦੂਜਾ ਮੈਚ ਜਿਹੜਾ ਉਹਨਾਂ ਦਾ ਸੀ ਦੱਖਣੀ ਅਫਰੀਕਾ ਦੀ ਟੀਮ ਦੇ ਨਾਲ, ਮੀਂਹ ਦੇ ਕਾਰਨ ਜਿਹੜਾ ਮੈਚ ਰੱਦ ਹੋ ਗਿਆ ਸੀ, ਵਾਸ਼ ਆਊਟ ਕਰ ਦਿੱਤਾ ਗਿਆ ਸੀ। ਅਤੇ ਤੀਜਾ ਮੈਚ ਬਹੁਤ ਇੱਕ ਅਹਿਮ ਮੁਕਾਬਲਾ ਸੀ ਆਸਟ੍ਰੇਲੀਆ ਟੀਮ ਦੇ ਲਈ, ਇੱਕ ਤਰੀਕੇ ਦੇ ਨਾਲ ਇਹ ਕੁਆਟਰ ਫਾਈਨਲ ਮੁਕਾਬਲਾ ਸੀ ਅਫਗਾਨਿਸਤਾਨ ਦੀ ਟੀਮ ਦੇ ਨਾਲ, ਅਤੇ ਇਸ ਦੇ ਵਿੱਚ ਵੀ ਆਸਟ੍ਰੇਲੀਅਨ ਟੀਮ ਨੇ ਜਿਹੜੀ ਜਿੱਤ ਹਾਸਲ ਕੀਤੀ ਸੀ। ਹਾਲਾਂਕਿ ਬਾਰਿਸ਼ ਹੋਈ, ਪਰ ਬਾਰਿਸ਼ ਹੋਣ ਕਰਕੇ ਜਿਹੜਾ ਇੱਕ ਇੱਕ ਪੁਆਇੰਟ ਦੋਨੇ ਹੀ ਟੀਮਾਂ ਨੂੰ ਦੇ ਦਿੱਤਾ ਗਿਆ ਤੇ ਆਸਟ੍ਰੇਲੀਆ ਟੀਮ ਚਾਰ ਅੰਕਾਂ ਦੇ ਨਾਲ ਸੈਮੀਫਾਈਨਲ ਦੇ ਵਿੱਚ ਪਹੁੰਚ ਗਈ। ਹਾਲਾਂਕਿ ਗਰੁੱਪ ਬੀ ਦੇ ਵਿੱਚ ਦੂਜੇ ਨੰਬਰ ਤੇ ਆਸਟ੍ਰੇਲੀਅਨ ਟੀਮ ਸੀ, ਪਰ ਉਧਰ ਗਰੁੱਪ ਏ ਦੀ ਗੱਲ ਕਰੀਏ ਤਾਂ ਨਿਊਜ਼ੀਲੈਂਡ ਨੂੰ ਹਰਾ ਕੇ ਭਾਰਤੀ ਟੀਮ ਨੇ ਗਰੁੱਪ ਏ ਦੇ ਵਿੱਚੋਂ ਟੌਪ ਕੀਤਾ ਤੇ ਇਸੇ ਕਰਕੇ ਭਾਰਤੀ ਟੀਮ ਨੇ ਜਿਹੜਾ ਹੁਣ ਮੁਕਾਬਲਾ ਸੈਮੀਫਾਈਨਲ ਪਹਿਲਾ ਹੋਵੇਗਾ, ਜੋ ਕਿ ਆਸਟ੍ਰੇਲੀਆ ਟੀਮ ਦੇ ਸਾਹਮਣੇ ਹੋਵੇਗਾ। ਦੂਜਾ ਸੈਮੀਫਾਈਨਲ ਦੱਖਣੀ ਅਫਰੀਕਾ ਤੇ ਨਿਊਜ਼ੀਲੈਂਡ ਦੀਆਂ ਟੀਮਾਂ ਦੇ ਨਾਲ ਹੋਵੇਗਾ। ਜੇਕਰ ਆਸਟ੍ਰੇਲੀਆ ਤੇ ਭਾਰਤ ਦੀ ਗੱਲ ਕਰੀਏ, ਭਾਰਤੀ ਟੀਮ ਦੀ ਗੱਲ ਕਰੀਏ ਤਾਂ ਜਦੋਂ ਵੀ ਵੱਡਾ ਟੂਰਨਾਮੈਂਟ ਹੁੰਦਾ ਹੈ, ਆਈਸੀਸੀ ਦਾ ਟੂਰਨਾਮੈਂਟ ਹੁੰਦਾ ਹੈ, ਤਾਂ ਨਿਗਾਹਾਂ ਜਿਹੜੀਆਂ ਇਸ ਮੈਚ ਤੇ ਜ਼ਰੂਰ ਟਿਕੀਆਂ ਹੁੰਦੀਆਂ ਨੇ, ਕਿਉਂਕਿ ਆਸਟ੍ਰੇਲੀਆ ਵਿਸ਼ਵ ਭਰ ਦੀ ਇੱਕ ਨੰਬਰ ਇੱਕ ਟੀਮ ਮੰਨੀ ਜਾਂਦੀ ਹੈ। ਤੇ ਹੁਣ ਤੱਕ ਜੇਕਰ ਜ਼ਿਕਰ ਕਰੀਏ ਤਾਂ ਜਿੰਨੇ ਆਸਟ੍ਰੇਲੀਅਨ ਟੀਮ ਨੇ ਆਈਸੀਸੀ ਦੇ ਆਪਣੇ ਖਿਤਾਬ ਆਪਣੇ ਨਾਮ ਕੀਤੇ ਨੇ, ਤਾਂ ਉਹਨਾਂ ਦੇ ਮੁਕਾਬਲੇ ਕੋਈ ਦੂਜੀ ਟੀਮ ਨਹੀਂ ਨਜ਼ਰ ਆ ਰਹੀ ਜਿਸਨੇ ਇੰਨੇ ਜਿਹੜੇ ਆਈਸੀਸੀ ਦੇ ਖਿਤਾਬ ਹੋਣ ਆਪਣੇ ਨਾਂ ਤੇ ਦਰਜ ਕਰਵਾਏ ਹੋਣ। ਤੇ ਜਦੋਂ ਆਸਟ੍ਰੇਲੀਅਨ ਟੀਮ ਦੀ ਗੱਲ ਹੁੰਦੀ ਆ ਤਾਂ ਦੋ ਹਜ਼ਾਰ ਤੇਈ ਦਾ ਉਹ ਵਿਸ਼ਵ ਕੱਪ ਦਾ ਫਾਈਨਲ ਮੁਕਾਬਲਾ ਵੀ ਯਾਦ ਆਉਂਦਾ ਹੈ। ਅਹਿਮਦਾਬਾਦ ਦੇ ਵਿੱਚ ਫਾਈਨਲ ਮੈਚ ਹੋਇਆ, ਪਰ ਫਾਈਨਲ ਮੁਕਾਬਲੇ ਦੇ ਵਿੱਚ ਆਸਟ੍ਰੇਲੀਅਨ ਟੀਮ ਨੇ ਭਾਰਤੀ ਟੀਮ ਨੂੰ ਹਰਾ ਕੇ ਵਿਸ਼ਵ ਕੱਪ ਤੇ ਇੱਕ ਵਾਰ ਫੇਰ ਆਪਣਾ ਕਬਜ਼ਾ ਕੀਤਾ ਸੀ। ਹਾਲਾਂਕਿ ਦੋ ਹਜ਼ਾਰ ਚੌਵੀ ਦੇ ਵਿੱਚ ਭਾਰਤੀ ਟੀਮ ਨੇ ਇਸ ਦਾ ਬਦਲਾ ਜਿਹੜਾ ਕੁਆਟਰ ਫਾਈਨਲ ਦੇ ਵਿੱਚ ਆਸਟ੍ਰੇਲੀਅਨ ਟੀਮ ਨੂੰ ਹਰਾ ਕੇ ਲੈ ਲਿਆ ਸੀ ਤੇ ਬਾਹਰ ਦਾ ਰਸਤਾ ਟੀ ਟਵੰਟੀ ਵਿਸ਼ਵ ਕੱਪ ਦੇ ਵਿੱਚ ਦਿਖਾ ਦਿੱਤਾ ਸੀ। ਪਰ ਜੇਕਰ ਹੁਣ ਗੱਲ ਕਰੀਏ ਤਾਂ ਆਸਾਨ ਜਿਹੜਾ ਫਾਈਨਲ ਤੱਕ ਪਹੁੰਚਣ ਦਾ ਰਾਹ ਭਾਰਤੀ ਟੀਮ ਦੇ ਲਈ ਨਹੀਂ ਹੋਵੇਗਾ ਅਤੇ ਨਾ ਹੀ ਆਸਟ੍ਰੇਲੀਅਨ ਟੀਮ ਦੇ ਲਈ ਇਹ ਰਸਤਾ ਜਿਹੜਾ ਆਸਾਨ ਹੋਣ ਜਾ ਰਿਹਾ, ਜਿਸ ਤਰੀਕੇ ਦੀ ਫਾਰਮ ਦੇ ਵਿੱਚ ਭਾਰਤੀ ਟੀਮ ਨਜ਼ਰ ਆ ਰਹੀ ਹੈ। ਜੇਕਰ ਇਸ ਮੈਚ ਦੀ ਗੱਲ ਕਰੀਏ ਜਾਂ ਫਿਰ ਦੋਨਾਂ ਟੀਮਾਂ ਦੇ ਅੰਕੜਿਆਂ ਦੀ ਗੱਲ ਕਰੀਏ, ਹੁਣ ਤੱਕ ਦੋਵੇਂ ਟੀਮਾਂ ਦੇ ਵਿੱਚ ਸੌ ਤੋਂ ਵਧੇਰੇ ਜਿਹੜੇ ਮੈਚ ਨੇ ਹੋ ਚੁੱਕੇ ਨੇ, ਇੱਕ ਦੂਜੇ ਦੇ ਖਿਲਾਫ ਇੱਕ ਦਿਨਾਂ ਕ੍ਰਿਕਟ ਮੈਚ ਖੇਡ ਚੁੱਕੇ ਨੇ ਅਤੇ ਉਸ ਦੇ ਵਿੱਚੋਂ ਸਤਵੰਜਾ ਵਾਰ ਜਿਹੜਾ ਭਾਰਤੀ ਟੀਮ ਜਿੱਤੀ ਹੈ, ਹਾਲਾਂਕਿ ਚੁਰਾਸੀ ਵਾਰ ਆਸਟ੍ਰੇਲੀਅਨ ਟੀਮ ਨੇ ਜਿਹੜੀ ਜਿੱਤ ਹਾਸਲ ਕੀਤੀ ਆ। ਪਰ ਇੱਥੇ ਅੰਕੜਿਆਂ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੀਆਂ ਚੁਰਾਸੀ ਮੁਕਾਬਲੇ ਆਸਟ੍ਰੇਲੀਅਨ ਟੀਮ ਨੇ ਜਿੱਤੇ ਨੇ ਤਾਂ ਉਹ ਬਹੁਤ ਪਹਿਲਾਂ ਦੀ ਗੱਲ ਹੈ, ਉੱਨੀ ਸੌ ਦੇ ਮੁਕਾਬਲੇ ਹੋਣ, ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਸੱਤ ਦੇ ਮੁਕਾਬਲੇ ਹੋਣ, ਕਿਉਂਕਿ ਦੋ ਹਜ਼ਾਰ ਸੱਤ ਤੋਂ ਬਾਅਦ ਭਾਰਤੀ ਟੀਮ ਦਾ ਕ੍ਰਿਕਟ ਦੇ ਵਿੱਚ ਗ੍ਰਾਫ ਬਹੁਤ ਬਿਹਤਰ ਰਿਹਾ ਤੇ ਲਗਾਤਾਰ ਆਸਟ੍ਰੇਲੀਅਨ ਟੀਮ ਨੂੰ ਵੀ ਹਰਾਇਆ ਗਿਆ। ਪਰ ਜੇਕਰ ਓਵਰਆਲ ਮੈਚਾਂ ਦੀ ਗੱਲ ਕਰੀਏ ਤਾਂ ਚੁਰਾਸੀ ਵਾਰ ਭਾਰਤੀ ਟੀਮ ਨੂੰ ਆਸਟ੍ਰੇਲੀਅਨ ਟੀਮ ਹੁਣ ਤੱਕ ਸ਼ਿਕਸਤ ਦੇ ਚੁੱਕੀ ਹੈ। ਤਾਂ ਉੱਥੇ ਭਾਰਤੀ ਟੀਮ ਦੀ ਗੱਲ ਕਰੀਏ ਤਾਂ ਭਾਰਤੀ ਟੀਮ ਸਤਵੰਜਾ ਵਾਰ ਆਸਟ੍ਰੇਲੀਆ ਦੇ ਖਿਲਾਫ ਇੱਕ ਦਿਨਾ ਕ੍ਰਿਕਟ ਮੈਚ ਜਿੱਤ ਚੁੱਕੀ ਹੈ। ਦਸ ਮੁਕਾਬਲੇ ਉਹ ਸੀ ਜਿਨ੍ਹਾਂ ਦਾ ਕੋਈ ਵੀ ਨਤੀਜਾ ਨਹੀਂ ਰਿਹਾ, ਬੇਨਤੀਜਾ ਰਹੇ ਨੇ, ਜਾਂ ਕਹਿ ਲਈਏ ਕਿ ਕੋਈ ਵੀ ਜਿਹੜਾ ਰਿਜ਼ਲਟ ਜਿੱਤ ਹਾਰ ਦਾ ਇਸ ਇਹਨਾਂ ਮੈਚਾਂ ਦਸ ਮੈਚਾਂ ਦੇ ਵਿੱਚ ਦੇਖਣ ਨੂੰ ਨਹੀਂ ਮਿਲਿਆ। ਪਰ ਜਦੋਂ ਹੁਣ ਆਈਸੀਸੀ ਦਾ ਚੈਂਪੀਅਨਸ ਟਰਾਫੀ ਦਾ ਸੈਮੀਫਾਈਨਲ ਮੁਕਾਬਲੇ ਦੀ ਗੱਲ ਕਰੀਏ ਤਾਂ ਸਾਹਮਣੇ ਸਭ ਤੋਂ ਵੱਡੀ ਜੋ ਦਿੱਕਤ ਭਾਰਤੀ ਟੀਮ ਨੂੰ ਜਿਹੜਾ ਖਿਡਾਰੀ ਦੇ ਸਕਦਾ ਤਾਂ ਉਹ ਟ੍ਰੈਵਿਸ ਹੈਡ ਨੇ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਸਾਰੀ ਟੀਮ ਨੂੰ ਜਿਹੜੀ ਭਾਰਤੀ ਦੀ ਗੇਂਦਬਾਜ਼ੀ ਸੀ ਭਾਰਤੀ ਟੀਮ ਦੀ ਸਮੇਟ ਚੁੱਕੀ ਸੀ, ਪਰ ਟ੍ਰੈਵਿਸ ਹੈਡ ਦੇ ਵੱਲੋਂ ਸ਼ਾਨਦਾਰ ਸੈਂਕੜਾ ਲਗਾਇਆ ਗਿਆ। ਤੇ ਦੋ ਹਜ਼ਾਰ ਚੌਵੀ ਦਾ ਵੀ ਜਿਹੜਾ ਟੀ ਟਵੰਟੀ ਵਿਸ਼ਵ ਕੱਪ ਹੋਇਆ, ਬੇਸ਼ੱਕ ਭਾਰਤੀ ਟੀਮ ਨੇ ਜਿੱਤ ਹਾਸਲ ਕੀਤੀ ਸੀ, ਪਰ ਉਸ ਮੈਚ ਦੇ ਵਿੱਚ ਵੀ ਚੇਜ਼ ਕਰਦੇ ਹੋਏ ਟ੍ਰੈਵਿਸ ਹੈਡ ਦੇ ਵੱਲੋਂ ਜਿਹੜਾ ਅਰਧ ਸੈਂਕੜਾ ਲਗਾਇਆ ਗਿਆ ਸੀ ਅਤੇ ਜਦੋਂ ਤੱਕ ਉਹ ਪਿੱਚ ਤੇ ਮੌਜੂਦ ਸੀ ਭਾਰਤੀ ਟੀਮ ਦੀ ਜਿੱਤ ਨਹੀਂ ਨਜ਼ਰ ਆ ਰਹੀ ਸੀ। ਤਾਂ ਸਭ ਤੋਂ ਵੱਡੀ ਹੈਡੇਕ ਕਹਿ ਲਈਏ, ਸਭ ਤੋਂ ਵੱਡੀ ਦਿੱਕਤ ਕਹਿ ਲਈਏ ਜੋ ਕਿ ਭਾਰਤੀ ਟੀਮ ਨੂੰ ਆ ਸਕਦੀ ਹੈ, ਤਾਂ ਉਹ ਟ੍ਰੈਵਿਸ ਹੈਡ ਦੇ ਨਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਹਨ, ਜਾਂ ਕਹਿ ਲਈਏ ਕਿ ਟ੍ਰੈਵਿਸ ਹੈਡ ਆਸਟ੍ਰੇਲੀਅਨ ਟੀਮ ਦੇ ਉਹ ਖਿਡਾਰੀ ਨੇ ਜੋ ਕਿ ਭਾਰਤੀ ਟੀਮ ਨੂੰ ਉਸ ਤਰੀਕੇ ਦਾ ਕੰਪੀਟੀਸ਼ਨ ਇਸ ਸੈਮੀਫਾਈਨਲ ਮੁਕਾਬਲੇ ਦੇ ਵਿੱਚ ਦੇ ਸਕਦੇ ਨੇ। ਆਸਟ੍ਰੇਲੀਅਨ ਟੀਮ ਦੀ ਟ੍ਰੈਵਿਸ ਹੈਡ ਤੋਂ ਇਲਾਵਾ ਗੱਲ ਕਰੀਏ ਤਾਂ ਮੈਥਿਊ ਸ਼ਾਰਟ ਵੀ ਚੰਗੀ ਫਾਰਮ ਦੇ ਵਿੱਚ ਨਜ਼ਰ ਆ ਰਹੇ ਨੇ। ਇੰਗਲੈਂਡ ਦੇ ਖਿਲਾਫ ਅਰਧ ਸੈਂਕੜਾ ਜਿਹੜੀ ਪਾਰੀ ਆ ਉਹਨਾਂ ਦੇ ਵੱਲੋਂ ਖੇਡੀ ਗਈ। ਹਾਲਾਂਕਿ ਉਸ ਤੋਂ ਬਾਅਦ ਸਟੀਵ ਸਮਿਥ ਵੀ ਚੰਗੀ ਲੈਅ ਦੇ ਵਿੱਚ ਨਜ਼ਰ ਆ ਰਹੇ ਨੇ। ਜੋਸ਼ ਇੰਗਲਿਸ ਆਪਾਂ ਸਾਰੇ ਜਾਣਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਵਿਸਫੋਟਕ ਬੱਲੇਬਾਜ਼ ਨੇ, ਸੈਂਕੜਾ ਲਗਾ ਕੇ ਇੰਗਲੈਂਡ ਦੇ ਖਿਲਾਫ ਵੀ ਆਸਟ੍ਰੇਲੀਅਨ ਟੀਮ ਨੂੰ ਜਿੱਤ ਦਰਜ ਕਰਵਾਈ। ਅਤੇ ਇਸ ਤੋਂ ਇਲਾਵਾ ਐਲੈਕਸ ਕੈਰੀ ਹੋਣ ਤਾਂ ਉਹ ਵੀ ਚੰਗੀ ਲੈਅ ਦੇ ਵਿੱਚ ਨਜ਼ਰ ਆ ਰਹੇ ਨੇ। ਗਲੈਨ ਮੈਕਸਵੈਲ ਉਹ ਖਿਡਾਰੀ ਨੇ ਕਿ ਬੇਸ਼ੱਕ ਉਹ ਫਾਰਮ ਦੇ ਵਿੱਚ ਹੋਣ ਚਾਹੇ ਨਾ ਹੋਣ, ਪਰ ਜਦੋਂ ਉਹਨਾਂ ਦਾ ਬੱਲਾ ਬੋਲਦਾ ਤਾਂ ਫਿਰ ਕਿਸੇ ਹੋਰ ਉਹਨਾਂ ਨੂੰ ਸਾਥੀ ਖਿਡਾਰੀ ਦੀ ਜ਼ਰੂਰਤ ਨਹੀਂ ਹੁੰਦੀ। ਤਾਂ ਆਸਟ੍ਰੇਲੀਅਨ ਟੀਮ ਦਿੱਗਜ ਖਿਡਾਰੀਆਂ ਦੇ ਨਾਲ ਪੂਰੀ ਤਰੀਕੇ ਦੇ ਨਾਲ ਜਿਹੜੀ ਤਿਆਰ ਹੈ। ਗੇਂਦਬਾਜ਼ੀ ਦੀ ਗੱਲ ਕਰੀਏ ਤਾਂ ਐਡਮ ਜ਼ੰਪਾ ਸਭ ਤੋਂ ਤਜਰਬੇਕਾਰ ਗੇਂਦਬਾਜ਼ ਇਸ ਜਿਹੜੀ ਆਸਟ੍ਰੇਲੀਅਨ ਟੀਮ ਹੈ ਉਸ ਦੇ ਵਿੱਚ ਨਜ਼ਰ ਆ ਰਹੇ ਨੇ, ਕਿਉਂਕਿ ਨਾ ਤਾਂ ਪੈਟ ਕਮਿੰਸ ਨੇ, ਨਾ ਜੋਸ਼ ਹੇਜ਼ਲਵੁੱਡ ਨੇ, ਨਾ ਮਿਚਲ ਸਟਾਰਕ ਨੇ, ਪਰ ਇਹਨਾਂ ਤੋਂ ਇਲਾਵਾ ਨਥਨ ਐਲਿਸ ਗੇਂਦਬਾਜ਼ੀ ਦੇ ਵਿੱਚ ਨਜ਼ਰ ਆਉਣਗੇ। ਹਾਲਾਂਕਿ ਉਹਨਾਂ ਤੋਂ ਇਲਾਵਾ ਜੌਨਸਨ ਚੰਗੀ ਲੈਅ ਦੇ ਵਿੱਚ ਨੇ, ਆਪਣੀ ਇਨਸਵਿੰਗ ਗੇਂਦਬਾਜ਼ੀ ਦੇ ਨਾਲ ਸ਼ੁਰੂਆਤੀ ਝਟਕੇ ਉਹਨਾਂ ਦੇ ਵੱਲੋਂ ਦਿੱਤੇ ਜਾਂਦੇ ਨੇ। ਗੁਰਬਾਜ਼ ਨੂੰ ਵੀ ਆਪਣੇ ਪਹਿਲੇ ਹੀ ਓਵਰ ਦੇ ਵਿੱਚ ਉਹਨਾਂ ਦੇ ਵੱਲੋਂ ਜਿਹੜਾ ਵਾਪਸ ਪਵੇਲੀਅਨ ਦਾ ਰਸਤਾ ਦਿਖਾ ਦਿੱਤਾ ਗਿਆ ਸੀ। ਤਾਂ ਗੇਂਦਬਾਜ਼ੀ ਦੀ ਕਮਾਨ ਜਿਹੜੀ ਇਹਨਾਂ ਖਿਡਾਰੀਆਂ ਦੇ ਹੱਥ ਹੋਵੇਗੀ। ਪਰ ਜੇਕਰ ਦੂਜੇ ਪਾਸੇ ਭਾਰਤੀ ਟੀਮ ਦਾ ਜ਼ਿਕਰ ਕਰੀਏ ਤਾਂ ਭਾਰਤੀ ਟੀਮ ਵੀ ਚੰਗੀ ਲੈਅ ਦੇ ਵਿੱਚ ਨਜ਼ਰ ਆ ਰਹੀ ਹੈ। ਹਾਲਾਂਕਿ ਰੋਹਿਤ ਸ਼ਰਮਾ ਦੇ ਬੱਲੇ ਦੇ ਵਿੱਚ ਉਸ ਤਰੀਕੇ ਦੀ ਪਾਰੀ ਹੁਣ ਤੱਕ ਨਹੀਂ ਨਿਕਲੀ, ਪਰ ਆਸਟ੍ਰੇਲੀਆ ਟੀਮ ਦੇ ਸਾਹਮਣੇ ਚੰਗੀ ਫਾਰਮ, ਸ਼ਾਨਦਾਰ ਫਾਰਮ ਦੇ ਵਿੱਚ ਹੁੰਦੇ ਨੇ। ਰੋਹਿਤ ਸ਼ਰਮਾ ਜਦੋਂ ਵੀ ਸਾਹਮਣੇ ਆਸਟ੍ਰੇਲੀਆ ਟੀਮ ਹੁੰਦੀ ਹੈ ਤਾਂ ਉਸੇ ਤਰੀਕੇ ਦੀ ਉਮੀਦ ਇਸ ਸੈਮੀਫਾਈਨਲ ਮੁਕਾਬਲੇ ਦੇ ਵਿੱਚ ਕੀਤੀ ਜਾ ਰਹੀ ਹੈ ਕਿ ਰੋਹਿਤ ਸ਼ਰਮਾ ਦੇ ਬੱਲੇ ਦੇ ਵਿੱਚੋਂ ਉਸ ਤਰੀਕੇ ਦੀ ਪਾਰੀ ਨਿਕਲੇ। ਉਸ ਤੋਂ ਇਲਾਵਾ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਸ਼ੁਭਮਨ ਗਿੱਲ ਬੇਸ਼ੱਕ ਨਿਊਜ਼ੀਲੈਂਡ ਦੇ ਖਿਲਾਫ ਜਲਦੀ ਆਊਟ ਹੋ ਗਏ ਹੋਣ ਤਾਂ ਪਰ ਚੰਗੀ ਫਾਰਮ ਦੇ ਵਿੱਚ ਨੇ, ਸੈਂਕੜਾ ਲਗਾ ਚੁੱਕੇ ਨੇ, ਅਰਧ ਸੈਂਕੜਾ ਵੀ ਲਗਾ ਚੁੱਕੇ ਨੇ। ਵਿਰਾਟ ਕੋਹਲੀ ਦੀ ਗੱਲ ਕਰੀਏ ਤਾਂ ਉਹ ਵੀ ਪਾਕਿਸਤਾਨ ਦੇ ਖਿਲਾਫ ਸੈਂਕੜਾ ਲਗਾ ਚੁੱਕੇ ਨੇ। ਸ਼੍ਰੇਅਸ ਅਈਅਰ ਮਿਡਲ ਆਰਡਰ ਦੀ ਗੱਲ ਕਰੀਏ ਤਾਂ ਪਿਛਲੇ ਮੈਚ ਨਿਊਜ਼ੀਲੈਂਡ ਦੇ ਖਿਲਾਫ ਜਦੋਂ ਟੀਮ ਨੂੰ ਜ਼ਰੂਰਤ ਸੀ ਤਾਂ ਉਸ ਘੜੀ ਤੇ ਆ ਕੇ ਉਹਨਾਂ ਦੇ ਵੱਲੋਂ ਇੱਕ ਬਿਹਤਰੀਨ ਪਾਰੀ ਖੇਡੀ ਗਈ, ਤਾਂ ਸ਼੍ਰੇਅਸ ਅਈਅਰ ਵੀ ਚੰਗੀ ਫਾਰਮ ਦੇ ਵਿੱਚ ਨੇ। ਤੇ ਉਹਨਾਂ ਤੋਂ ਇਲਾਵਾ ਜੇਕਰ ਹਾਰਦਿਕ ਪਾਂਡਿਆ ਦੀ ਗੱਲ ਕਰੀਏ ਤਾਂ ਚੰਗੀ ਫਾਰਮ ਦੇ ਵਿੱਚ ਨਜ਼ਰ ਆ ਰਹੇ ਨੇ। ਹਾਰਦਿਕ ਪਾਂਡਿਆ ਤੋਂ ਇਲਾਵਾ ਆਲਰਾਊਂਡਰ ਦੀ ਭੂਮਿਕਾ ਦੇ ਵਿੱਚ ਰਵਿੰਦਰ ਜਡੇਜਾ ਚੰਗਾ ਕਰਦੇ ਦਿਖਾਈ ਦੇ ਰਹੇ ਨੇ, ਕਿਉਂਕਿ ਬੱਲੇਬਾਜ਼ੀ ਦੇ ਵਿੱਚ ਵੀ ਅਤੇ ਗੇਂਦਬਾਜ਼ੀ ਦੇ ਵਿੱਚ ਵੀ। ਪਰ ਜੇਕਰ ਭਾਰਤੀ ਟੀਮ ਦੀ ਗੇਂਦਬਾਜ਼ੀ ਦੀ ਗੱਲ ਕਰੀਏ ਤਾਂ ਮੁਹੰਮਦ ਸ਼ਮੀ ਤੇ ਸਭ ਤੋਂ ਵੱਡਾ ਜਿਹੜਾ ਇੱਕ ਦਾਅ ਕਹਿ ਲਈਏ, ਸਭ ਤੋਂ ਵੱਡੀ ਜ਼ਿੰਮੇਵਾਰੀ ਕਹਿ ਲਈਏ, ਮੁਹੰਮਦ ਸ਼ਮੀ ਦੇ ਮੋਢਿਆਂ ਤੇ ਹੋਵੇਗੀ, ਕਿਉਂਕਿ ਸਭ ਤੋਂ ਤਜਰਬੇਕਾਰ ਗੇਂਦਬਾਜ਼ ਭਾਰਤੀ ਟੀਮ ਦੇ ਵਿੱਚ ਨੇ। ਅਤੇ ਹੁਣ ਇਹ ਵੀ ਹੋ ਸਕਦਾ ਹੈ ਕਿ ਵਰੁਣ ਚੱਕਰਵਰਤੀ, ਜਿਨ੍ਹਾਂ ਨੂੰ ਨਿਊਜ਼ੀਲੈਂਡ ਦੇ ਖਿਲਾਫ ਮੌਕਾ ਦਿੱਤਾ ਗਿਆ ਸੀ, ਪੰਜਾ ਉਹਨਾਂ ਨੇ ਇਸ ਮੈਚ ਦੇ ਵਿੱਚ ਖੋਲਿਆ, ਪੰਜ ਵਿਕਟਾਂ ਹਾਸਲ ਕੀਤੀਆਂ ਤੇ ਹੁਣ ਹਰਸ਼ਿਤ ਰਾਣਾ ਨੂੰ ਕਿ ਬਾਹਰ ਹੀ ਬਿਠਾਇਆ ਜਾਵੇ ਅਤੇ ਵਰੁਣ ਚੱਕਰਵਰਤੀ ਨੂੰ ਜਿਹੜਾ ਆਸਟ੍ਰੇਲੀਆ ਦੇ ਖਿਲਾਫ ਵੀ ਪਲੇਇੰਗ ਇਲੈਵਨ ਦੇ ਵਿੱਚ ਉਤਾਰਨ ਨੂੰ ਦੇਖਿਆ ਜਾ ਸਕਦਾ ਕਿ ਉਹਨਾਂ ਨੂੰ ਮੈਚ ਦੇ ਵਿੱਚ, ਮੁਕਾਬਲੇ ਦੇ ਵਿੱਚ ਪਲੇਇੰਗ ਇਲੈਵਨ ਦੇ ਵਿੱਚ ਥਾਂ ਜਿਹੜੀ ਜਗ੍ਹਾ ਦਿੱਤੀ ਜਾ ਸਕਦੀ ਹੈ। ਤਾਂ ਵਰੁਣ ਚੱਕਰਵਰਤੀ, ਕੁਲਦੀਪ ਯਾਦਵ, ਅਕਸ਼ਰ ਪਟੇਲ ਤੇ ਰਵਿੰਦਰ ਜਡੇਜਾ ਚਾਰ ਸਪਿਨਰ ਗੇਂਦਬਾਜ਼ ਹੋਣਗੇ ਜੋ ਕਿ ਭਾਰਤੀ ਟੀਮ ਦੀ ਰੀੜ੍ਹ ਦੀ ਹੱਡੀ ਨੇ। ਅਤੇ ਇਹਨਾਂ ਤੋਂ ਇਲਾਵਾ ਤੇਜ਼ ਗੇਂਦਬਾਜ਼ੀ ਦੇ ਜਿਹੜਾ ਜ਼ਿੰਮਾ ਹੋਵੇਗਾ ਤਾਂ ਉਹ ਮੁਹੰਮਦ ਸ਼ਮੀ ਤੇ ਹਾਰਦਿਕ ਪਾਂਡਿਆ ਦੇ ਉੱਪਰ ਹੋਵੇਗਾ। ਤਾਂ ਹੁਣ ਦੁਪਹਿਰ ਢਾਈ ਵਜੇ ਇਸ ਮੁਕਾਬਲੇ ਦੀ ਸ਼ੁਰੂਆਤ ਹੋਵੇਗੀ, ਦੁਬਈ ਦੇ ਵਿੱਚ ਮੁਕਾਬਲਾ ਖੇਡਿਆ ਜਾਵੇਗਾ ਤੇ ਪਾਕਿਸਤਾਨ ਤੋਂ ਟਰੈਵਲ ਜਿਹੜੀ ਟੀਮ ਕਰਕੇ ਆ ਰਹੀ ਹੈ ਤਾਂ ਉਹ ਆਸਟ੍ਰੇਲੀਆ ਹੋਵੇਗੀ, ਕਿਉਂਕਿ ਭਾਰਤੀ ਟੀਮ ਦੇ ਸਾਰੇ ਮੈਚ ਦੁਬਈ ਦੇ ਵਿੱਚ ਹੋਏ ਨੇ, ਪਰ ਜਿਹੜੀ ਆਸਟ੍ਰੇਲੀਆ ਟੀਮ ਆ ਇਸ ਤੋਂ ਪਹਿਲਾਂ ਲਾਹੌਰ ਦੇ ਵਿੱਚ ਖੇਡੀ ਅਤੇ ਹੁਣ ਲਾਹੌਰ ਤੋਂ ਜਿਹੜਾ ਪਾਕਿਸਤਾਨ ਤੋਂ ਕਹਿ ਲਈਏ ਕਿ ਦੁਬਈ ਤੱਕ ਦਾ ਉਹਨਾਂ ਨੇ ਸਫ਼ਰ ਤੈਅ ਕੀਤਾ, ਟਰੈਵਲ ਕਰਕੇ ਦੁਬਈ ਪਹੁੰਚੇ ਨੇ। ਤਾਂ ਇੱਕ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਜਿਹੜੀ ਐਡਵਾਂਟੇਜ ਭਾਰਤੀ ਟੀਮ ਨੂੰ ਹੈਗੀ ਹੈ ਕਿ ਜਿਹੜੇ ਮੈਦਾਨ ਤੇ ਸੈਮੀਫਾਈਨਲ ਮੁਕਾਬਲਾ ਇੱਕ ਵੱਡੀ ਟੀਮ ਦੇ ਖਿਲਾਫ ਹੋਵੇਗਾ ਤਾਂ ਪਹਿਲਾਂ ਵੀ ਪਹਿਲਾਂ ਕਈ ਮੈਚ ਪਿਛਲੇ ਦਿਨਾਂ ਤੋਂ ਭਾਰਤੀ ਟੀਮ ਉੱਥੇ ਰਹਿ ਰਹੀ ਹੈ, ਉੱਥੇ ਖੇਡ ਰਹੀ ਹੈ, ਪਰ ਇੱਕ ਨਵੇਂ ਮੈਦਾਨ ਤੇ ਨਵੀਂ ਪਿੱਚ ਤੇ ਹੁਣ ਆਸਟ੍ਰੇਲੀਅਨ ਟੀਮ ਦੇਖਣਾ ਹੋਵੇਗਾ ਕਿਸ ਤਰੀਕੇ ਦਾ ਕਮਾਲ ਇਸ ਸੈਮੀਫਾਈਨਲ ਮੁਕਾਬਲੇ ਦੇ ਵਿੱਚ ਕਰ ਸਕਦੀ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਆਈਸੀਸੀ ਚੈਂਪੀਅਨਸ ਟਰਾਫੀ ਦੀ ਤਾਂ ਉਹਨਾਂ ਤੇ ਵੀ ਨਜ਼ਰ ਮਾਰਨੀ ਬਹੁਤ ਜ਼ਰੂਰੀ ਹੈ ਉਹਨਾਂ ਦੇ ਅੰਕੜਿਆਂ ਤੇ, ਕਿਉਂਕਿ ਆਈਸੀਸੀ ਚੈਂਪੀਅਨਸ ਟਰਾਫੀ ਦੇ ਹੁਣ ਤੱਕ ਜਿੰਨੇ ਵੀ ਟੂਰਨਾਮੈਂਟ ਹੋਏ ਨੇ ਤਾਂ ਉਸ ਦੇ ਵਿੱਚ ਜ਼ਿਕਰ ਕਰੀਏ ਤਾਂ ਹੁਣ ਤੱਕ ਇਹ ਦੋਨੇ ਹੀ ਟੀਮਾਂ ਭਾਰਤ ਤੇ ਆਸਟ੍ਰੇਲੀਆ ਚਾਰ ਵਾਰ ਆਮੋ ਸਾਹਮਣੇ ਹੋ ਚੁੱਕੀਆਂ ਨੇ ਤੇ ਚਾਰ ਦੇ ਵਿੱਚੋਂ ਪਲੜਾ ਜਿਹੜਾ ਭਾਰਤੀ ਟੀਮ ਦਾ ਜ਼ਰੂਰ ਭਾਰੀ ਹੈ, ਕਿਉਂਕਿ ਦੋ ਵਾਰ ਭਾਰਤੀ ਟੀਮ ਆਈਸੀਸੀ ਚੈਂਪੀਅਨਸ ਟਰਾਫੀ ਦੇ ਵਿੱਚ ਆਸਟ੍ਰੇਲੀਅਨ ਟੀਮ ਨੂੰ ਹਰਾ ਚੁੱਕੀ ਹੈ, ਸ਼ਿਕਸਤ ਦੇ ਚੁੱਕੀ ਹੈ। ਇੱਕ ਵਾਰ ਭਾਰਤੀ ਟੀਮ ਨੂੰ ਆਸਟ੍ਰੇਲੀਆ ਦੇ ਹੱਥੋਂ ਹਾਰ ਦਾ ਵੀ ਸਾਹਮਣਾ ਕਰਨਾ ਪਿਆ ਸੀ ਤੇ ਇੱਕ ਮੈਚ ਉਹ ਸੀ ਜੋ ਕਿ ਨੋ ਰਿਜ਼ਲਟ ਯਾਨੀ ਕਿ ਬੇਨਤੀਜਾ ਇਹ ਮੈਚ ਰਿਹਾ ਸੀ। ਤਾਂ ਹੁਣ ਸੈਮੀਫਾਈਨਲ, ਪਹਿਲਾ ਸੈਮੀਫਾਈਨਲ ਹੋਵੇਗਾ, ਦੁਬਈ ਦੇ ਵਿੱਚ ਖੇਡਿਆ ਜਾਵੇਗਾ, ਢਾਈ ਵਜੇ ਇਸ ਮੈਚ ਦੀ ਕੱਲ ਨੂੰ ਸ਼ੁਰੂਆਤ ਹੋਵੇਗੀ ਅਤੇ ਦੇਖਣਾ ਹੋਵੇਗਾ ਕਿ ਜਿਹੜਾ ਤੇਰ੍ਹਵਾਂ ਮੈਚ, ਕਿਉਂਕਿ ਕੁੱਲ ਪੰਦਰਾਂ ਮੈਚ ਨੇ ਆਈਸੀਸੀ ਚੈਂਪੀਅਨਸ ਟਰਾਫੀ ਦੇ ਇਸ ਐਡੀਸ਼ਨ ਦੇ ਵਿੱਚ, ਅਤੇ ਜੇਕਰ ਦੋ ਹਜ਼ਾਰ ਪੱਚੀ ਆਈਸੀਸੀ ਚੈਂਪੀਅਨਸ ਟਰਾਫੀ ਦੀ ਗੱਲ ਕਰੀਏ ਤਾਂ ਇਸ ਮੁਕਾਬਲੇ ਦੇ ਵਿੱਚ ਦੇਖਣਾ ਹੋਵੇਗਾ ਕਿ ਕਿਹੜਾ ਕਿਹੜੀ ਟੀਮ ਹੋਵੇਗੀ ਜਿਹੜੀ ਹੁਣ ਤੇਰ੍ਹਵਾਂ ਮੈਚ ਜਿਹੜਾ ਖੇਡਿਆ ਜਾਵੇਗਾ ਤੇ ਪਹਿਲਾ ਸੈਮੀਫਾਈਨਲ ਹੋਵੇਗਾ ਕਿ ਇਸ ਦੇ ਵਿੱਚ ਜਿੱਤ ਦੇ ਨਾਲ ਫਾਈਨਲ ਦੇ ਵਿੱਚ ਪ੍ਰਵੇਸ਼ ਕਰੇਗੀ ਅਤੇ ਕਿਹੜੀ ਉਹ ਟੀਮ ਹੋਵੇਗੀ ਜਿਸ ਦਾ ਆਈਸੀਸੀ ਚੈਂਪੀਅਨਸ ਟਰਾਫੀ ਦਾ ਖਿਤਾਬ ਜਿੱਤਣ ਦਾ ਸੁਪਨਾ ਜਿਹੜਾ ਇੱਥੇ ਸੈਮੀਫਾਈਨਲ ਮੁਕਾਬਲੇ ਦੇ ਵਿੱਚ ਚਕਨਾਚੂਰ ਹੋ ਜਾਵੇਗਾ। News Only ਤੁਸੀਂ ਦੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਜਗਵਿੰਦਰ ਸਿੰਘ। ਤਾਂ ਆਈਸੀਸੀ ਚੈਂਪੀਅਨਸ ਟਰਾਫੀ ਹੁਣ ਆਪਣੇ ਸੈਮੀਫਾਈਨਲ ਦੇ ਮੁਕਾਮ ਤੱਕ ਪਹੁੰਚ ਚੁੱਕੀ ਹੈ ਤੇ ਕੱਲ ਨੂੰ ਪਹਿਲਾ ਸੈਮੀਫਾਈਨਲ ਦੇਖਣ ਨੂੰ ਮਿਲੇਗਾ, ਜੋ ਕਿ ਭਾਰਤ ਤੇ ਆਸਟ੍ਰੇਲੀਆ ਦੀਆਂ ਟੀਮਾਂ ਦੇ ਵਿਚਕਾਰ ਖੇਡਿਆ ਜਾਵੇਗਾ। ਤੁਹਾਨੂੰ ਦੱਸ ਦਈਏ, ਦੁਬਈ ਦੇ ਵਿੱਚ ਮੁਕਾਬਲਾ ਖੇਡਿਆ ਜਾਵੇਗਾ। ਦੁਪਹਿਰ ਢਾਈ ਵਜੇ ਇਸ ਮੁਕਾਬਲੇ ਦੀ ਸ਼ੁਰੂਆਤ ਹੋਵੇਗੀ ਅਤੇ ਸਹੀ ਦੋ ਵਜੇ ਜਿਹੜਾ ਇਸ ਮੁਕਾਬਲੇ ਦੇ ਲਈ ਟਾਸ ਦੇ ਲਈ ਦੋਵੇਂ ਕਪਤਾਨ ਜਿਹੜੇ ਆਮੋ ਸਾਹਮਣੇ ਹੋਣਗੇ। ਤੁਹਾਨੂੰ ਦੱਸ ਦਈਏ, ਇੱਕ ਪਾਸੇ ਰੋਹਿਤ ਸ਼ਰਮਾ ਭਾਰਤੀ ਟੀਮ ਦੇ ਕਪਤਾਨ ਤਾਂ ਦੂਜੇ ਪਾਸੇ ਸਟੀਵ ਸਮਿਥ ਆਸਟ੍ਰੇਲੀਅਨ ਟੀਮ ਦੇ ਕਪਤਾਨ ਅਤੇ ਦੋਨੇ ਹੀ ਟੀਮਾਂ ਚੰਗੀ ਫਾਰਮ ਦੇ ਵਿੱਚ ਨੇ, ਕਿਉਂਕਿ ਹੁਣ ਤੱਕ ਆਈਸੀਸੀ ਚੈਂਪੀਅਨਸ ਟਰਾਫੀ ਦੀ ਗੱਲ ਕਰੀਏ, ਕਿਉਂਕਿ ਭਾਰਤੀ ਟੀਮ ਗਰੁੱਪ ਏ ਦੇ ਵਿੱਚ ਸੀ ਅਤੇ ਆਸਟ੍ਰੇਲੀਆ ਦੀ ਟੀਮ ਗਰੁੱਪ ਬੀ ਦੇ ਵਿੱਚ ਸੀ। ਪਰ ਭਾਰਤੀ ਟੀਮ ਦਾ ਜ਼ਿਕਰ ਕਰੀਏ, ਗੱਲ ਕਰੀਏ ਤਾਂ ਭਾਰਤੀ ਟੀਮ ਇੱਕ ਵੀ ਮੈਚ ਜਿਹੜਾ ਨਹੀਂ ਹਾਰੀ ਅਤੇ ਜਿੱਤ ਦੇ ਨਾਲ ਹੀ ਸੈਮੀਫਾਈਨਲ ਤੱਕ ਪਹੁੰਚੀ ਹੈ। ਪਰ ਦੂਜੇ ਪਾਸੇ ਗਰੁੱਪ ਬੀ ਦੀ ਟੀਮ ਆਸਟ੍ਰੇਲੀਆ ਦਾ ਜ਼ਿਕਰ ਕਰੀਏ ਤਾਂ ਆਸਟ੍ਰੇਲੀਆ ਦੀ ਟੀਮ ਵੀ ਇੱਕ ਵੀ ਮੈਚ ਨਹੀਂ ਹਾਰੀ। ਹਾਲਾਂਕਿ ਪਹਿਲਾ ਮੈਚ ਉਹਨਾਂ ਨੇ ਇੰਗਲੈਂਡ ਦੇ ਖਿਲਾਫ ਜਿਹੜਾ ਜਿੱਤਿਆ, ਜੋਸ਼ ਇੰਗਲਿਸ ਦੇ ਵੱਲੋਂ ਇੱਕ ਵਿਸਫੋਟਕ ਸੈਂਕੜਾ ਜਿਹੜਾ ਲਗਾਇਆ ਗਿਆ ਸੀ, ਜਿਸ ਦੇ ਮੱਦੇਨਜ਼ਰ ਉਹਨਾਂ ਨੇ ਇਸ ਮੈਚ ਦੇ ਵਿੱਚ ਜਿੱਤ ਹਾਸਲ ਕੀਤੀ। ਪਰ ਦੂਜਾ ਮੈਚ ਜਿਹੜਾ ਉਹਨਾਂ ਦਾ ਸੀ ਦੱਖਣੀ ਅਫਰੀਕਾ ਦੀ ਟੀਮ ਦੇ ਨਾਲ, ਮੀਂਹ ਦੇ ਕਾਰਨ ਜਿਹੜਾ ਮੈਚ ਰੱਦ ਹੋ ਗਿਆ ਸੀ, ਵਾਸ਼ ਆਊਟ ਕਰ ਦਿੱਤਾ ਗਿਆ ਸੀ। ਅਤੇ ਤੀਜਾ ਮੈਚ ਬਹੁਤ ਇੱਕ ਅਹਿਮ ਮੁਕਾਬਲਾ ਸੀ ਆਸਟ੍ਰੇਲੀਆ ਟੀਮ ਦੇ ਲਈ, ਇੱਕ ਤਰੀਕੇ ਦੇ ਨਾਲ ਇਹ ਕੁਆਟਰ ਫਾਈਨਲ ਮੁਕਾਬਲਾ ਸੀ ਅਫਗਾਨਿਸਤਾਨ ਦੀ ਟੀਮ ਦੇ ਨਾਲ ਅਤੇ ਇਸ ਦੇ ਵਿੱਚ ਵੀ ਆਸਟ੍ਰੇਲੀਅਨ ਟੀਮ ਨੇ ਜਿਹੜੀ ਜਿੱਤ ਹਾਸਲ ਕੀਤੀ ਸੀ। ਹਾਲਾਂਕਿ ਬਾਰਿਸ਼ ਹੋਈ, ਪਰ ਬਾਰਿਸ਼ ਹੋਣ ਕਰਕੇ ਜਿਹੜਾ ਇੱਕ ਇੱਕ ਪੁਆਇੰਟ ਦੋਨੇ ਹੀ ਟੀਮਾਂ ਨੂੰ ਦੇ ਦਿੱਤਾ ਗਿਆ ਤੇ ਆਸਟ੍ਰੇਲੀਆ ਟੀਮ ਚਾਰ ਅੰਕਾਂ ਦੇ ਨਾਲ ਸੈਮੀਫਾਈਨਲ ਦੇ ਵਿੱਚ ਪਹੁੰਚ ਗਈ। ਹਾਲਾਂਕਿ ਗਰੁੱਪ ਬੀ ਦੇ ਵਿੱਚ ਦੂਜੇ ਨੰਬਰ ਤੇ ਆਸਟ੍ਰੇਲੀਅਨ ਟੀਮ ਸੀ, ਪਰ ਉਧਰ ਗਰੁੱਪ ਏ ਦੀ ਗੱਲ ਕਰੀਏ ਤਾਂ ਨਿਊਜ਼ੀਲੈਂਡ ਨੂੰ ਹਰਾ ਕੇ ਭਾਰਤੀ ਟੀਮ ਨੇ ਗਰੁੱਪ ਏ ਦੇ ਵਿੱਚੋਂ ਟੌਪ ਕੀਤਾ ਤੇ ਇਸੇ ਕਰਕੇ ਭਾਰਤੀ ਟੀਮ ਨੇ ਜਿਹੜਾ ਹੁਣ ਮੁਕਾਬਲਾ ਸੈਮੀਫਾਈਨਲ ਪਹਿਲਾ ਹੋਵੇਗਾ ਜੋ ਕਿ ਆਸਟ੍ਰੇਲੀਆ ਟੀਮ ਦੇ ਸਾਹਮਣੇ ਹੋਵੇਗਾ। ਦੂਜਾ ਸੈਮੀਫਾਈਨਲ ਦੱਖਣੀ ਅਫਰੀਕਾ ਤੇ ਨਿਊਜ਼ੀਲੈਂਡ ਦੀਆਂ ਟੀਮਾਂ ਦੇ ਨਾਲ ਹੋਵੇਗਾ। ਜੇਕਰ ਆਸਟ੍ਰੇਲੀਆ ਤੇ ਭਾਰਤ ਦੀ ਗੱਲ ਕਰੀਏ, ਭਾਰਤੀ ਟੀਮ ਦੀ ਗੱਲ ਕਰੀਏ ਤਾਂ ਜਦੋਂ ਵੀ ਵੱਡਾ ਟੂਰਨਾਮੈਂਟ ਹੁੰਦਾ ਹੈ, ਆਈਸੀਸੀ ਦਾ ਟੂਰਨਾਮੈਂਟ ਹੁੰਦਾ ਹੈ, ਤਾਂ ਨਿਗਾਹਾਂ ਜਿਹੜੀਆਂ ਇਸ ਮੈਚ ਤੇ ਜ਼ਰੂਰ ਟਿਕੀਆਂ ਹੁੰਦੀਆਂ ਨੇ, ਕਿਉਂਕਿ ਆਸਟ੍ਰੇਲੀਆ ਵਿਸ਼ਵ ਭਰ ਦੀ ਇੱਕ ਨੰਬਰ ਇੱਕ ਟੀਮ ਮੰਨੀ ਜਾਂਦੀ ਹੈ। ਤੇ ਹੁਣ ਤੱਕ ਜੇਕਰ ਜ਼ਿਕਰ ਕਰੀਏ ਤਾਂ ਜਿੰਨੇ ਆਸਟ੍ਰੇਲੀਅਨ ਟੀਮ ਨੇ ਆਈਸੀਸੀ ਦੇ ਆਪਣੇ ਖਿਤਾਬ ਆਪਣੇ ਨਾਮ ਕੀਤੇ ਨੇ ਤਾਂ ਉਹਨਾਂ ਦੇ ਮੁਕਾਬਲੇ ਕੋਈ ਦੂਜੀ ਟੀਮ ਨਹੀਂ ਨਜ਼ਰ ਆ ਰਹੀ ਜਿਸਨੇ ਇੰਨੇ ਜਿਹੜੇ ਆਈਸੀਸੀ ਦੇ ਖਿਤਾਬ ਹੋਣ ਆਪਣੇ ਨਾਂ ਤੇ ਦਰਜ ਕਰਵਾਏ ਹੋਣ। ਤੇ ਜਦੋਂ ਆਸਟ੍ਰੇਲੀਅਨ ਟੀਮ ਦੀ ਗੱਲ ਹੁੰਦੀ ਆ ਤਾਂ ਦੋ ਹਜ਼ਾਰ ਤੇਈ ਦਾ ਉਹ ਵਿਸ਼ਵ ਕੱਪ ਦਾ ਫਾਈਨਲ ਮੁਕਾਬਲਾ ਵੀ ਯਾਦ ਆਉਂਦਾ ਹੈ। ਅਹਿਮਦਾਬਾਦ ਦੇ ਵਿੱਚ ਫਾਈਨਲ ਮੈਚ ਹੋਇਆ, ਪਰ ਫਾਈਨਲ ਮੁਕਾਬਲੇ ਦੇ ਵਿੱਚ ਆਸਟ੍ਰੇਲੀਅਨ ਟੀਮ ਨੇ ਭਾਰਤੀ ਟੀਮ ਨੂੰ ਹਰਾ ਕੇ ਵਿਸ਼ਵ ਕੱਪ ਤੇ ਇੱਕ ਵਾਰ ਫੇਰ ਆਪਣਾ ਕਬਜ਼ਾ ਕੀਤਾ ਸੀ। ਹਾਲਾਂਕਿ ਦੋ ਹਜ਼ਾਰ ਚੌਵੀ ਦੇ ਵਿੱਚ ਭਾਰਤੀ ਟੀਮ ਨੇ ਇਸ ਦਾ ਬਦਲਾ ਜਿਹੜਾ ਕੁਆਟਰ ਫਾਈਨਲ ਦੇ ਵਿੱਚ ਆਸਟ੍ਰੇਲੀਅਨ ਟੀਮ ਨੂੰ ਹਰਾ ਕੇ ਲੈ ਲਿਆ ਸੀ ਤੇ ਬਾਹਰ ਦਾ ਰਸਤਾ ਟੀ ਟਵੰਟੀ ਵਿਸ਼ਵ ਕੱਪ ਦੇ ਵਿੱਚ ਦਿਖਾ ਦਿੱਤਾ ਸੀ। ਪਰ ਜੇਕਰ ਹੁਣ ਗੱਲ ਕਰੀਏ ਤਾਂ ਆਸਾਨ ਜਿਹੜਾ ਫਾਈਨਲ ਤੱਕ ਪਹੁੰਚਣ ਦਾ ਰਾਹ ਭਾਰਤੀ ਟੀਮ ਦੇ ਲਈ ਨਹੀਂ ਹੋਵੇਗਾ ਅਤੇ ਨਾ ਹੀ ਆਸਟ੍ਰੇਲੀਅਨ ਟੀਮ ਦੇ ਲਈ ਇਹ ਰਸਤਾ ਜਿਹੜਾ ਆਸਾਨ ਹੋਣ ਜਾ ਰਿਹਾ, ਜਿਸ ਤਰੀਕੇ ਦੀ ਫਾਰਮ ਦੇ ਵਿੱਚ ਭਾਰਤੀ ਟੀਮ ਨਜ਼ਰ ਆ ਰਹੀ ਹੈ। ਜੇਕਰ ਇਸ ਮੈਚ ਦੀ ਗੱਲ ਕਰੀਏ ਜਾਂ ਫਿਰ ਦੋਨਾਂ ਟੀਮਾਂ ਦੇ ਅੰਕੜਿਆਂ ਦੀ ਗੱਲ ਕਰੀਏ, ਹੁਣ ਤੱਕ ਦੋਵੇਂ ਟੀਮਾਂ ਦੇ ਵਿੱਚ ਸੌ ਤੋਂ ਵਧੇਰੇ ਜਿਹੜੇ ਮੈਚ ਨੇ ਹੋ ਚੁੱਕੇ ਨੇ, ਇੱਕ ਦੂਜੇ ਦੇ ਖਿਲਾਫ ਇੱਕ ਦਿਨਾਂ ਕ੍ਰਿਕਟ ਮੈਚ ਖੇਡ ਚੁੱਕੇ ਨੇ ਅਤੇ ਉਸ ਦੇ ਵਿੱਚੋਂ ਸਤਵੰਜਾ ਵਾਰ ਜਿਹੜਾ ਭਾਰਤੀ ਟੀਮ ਜਿੱਤੀ ਹੈ, ਹਾਲਾਂਕਿ ਚੁਰਾਸੀ ਵਾਰ ਆਸਟ੍ਰੇਲੀਅਨ ਟੀਮ ਨੇ ਜਿਹੜੀ ਜਿੱਤ ਹਾਸਲ ਕੀਤੀ ਆ। ਪਰ ਇੱਥੇ ਅੰਕੜਿਆਂ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੀਆਂ ਚੁਰਾਸੀ ਮੁਕਾਬਲੇ ਆਸਟ੍ਰੇਲੀਅਨ ਟੀਮ ਨੇ ਜਿੱਤੇ ਨੇ ਤਾਂ ਉਹ ਬਹੁਤ ਪਹਿਲਾਂ ਦੀ ਗੱਲ ਹੈ, ਉੱਨੀ ਸੌ ਦੇ ਮੁਕਾਬਲੇ ਹੋਣ, ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਸੱਤ ਦੇ ਮੁਕਾਬਲੇ ਹੋਣ, ਕਿਉਂਕਿ ਦੋ ਹਜ਼ਾਰ ਸੱਤ ਤੋਂ ਬਾਅਦ ਭਾਰਤੀ ਟੀਮ ਦਾ ਕ੍ਰਿਕਟ ਦੇ ਵਿੱਚ ਗ੍ਰਾਫ ਬਹੁਤ ਬਿਹਤਰ ਰਿਹਾ ਤੇ ਲਗਾਤਾਰ ਆਸਟ੍ਰੇਲੀਅਨ ਟੀਮ ਨੂੰ ਵੀ ਹਰਾਇਆ ਗਿਆ। ਪਰ ਜੇਕਰ ਓਵਰਆਲ ਮੈਚਾਂ ਦੀ ਗੱਲ ਕਰੀਏ ਤਾਂ ਚੁਰਾਸੀ ਵਾਰ ਭਾਰਤੀ ਟੀਮ ਨੂੰ ਆਸਟ੍ਰੇਲੀਅਨ ਟੀਮ ਹੁਣ ਤੱਕ ਸ਼ਿਕਸਤ ਦੇ ਚੁੱਕੀ ਹੈ। ਤਾਂ ਉੱਥੇ ਭਾਰਤੀ ਟੀਮ ਦੀ ਗੱਲ ਕਰੀਏ ਤਾਂ ਭਾਰਤੀ ਟੀਮ ਸਤਵੰਜਾ ਵਾਰ ਆਸਟ੍ਰੇਲੀਆ ਦੇ ਖਿਲਾਫ ਇੱਕ ਦਿਨਾ ਕ੍ਰਿਕਟ ਮੈਚ ਜਿੱਤ ਚੁੱਕੀ ਹੈ। ਦਸ ਮੁਕਾਬਲੇ ਉਹ ਸੀ ਜਿਨ੍ਹਾਂ ਦਾ ਕੋਈ ਵੀ ਨਤੀਜਾ ਨਹੀਂ ਰਿਹਾ, ਬੇਨਤੀਜਾ ਰਹੇ ਨੇ, ਜਾਂ ਕਹਿ ਲਈਏ ਕਿ ਕੋਈ ਵੀ ਜਿਹੜਾ ਰਿਜ਼ਲਟ ਜਿੱਤ ਹਾਰ ਦਾ ਇਸ ਇਹਨਾਂ ਮੈਚਾਂ ਦਸ ਮੈਚਾਂ ਦੇ ਵਿੱਚ ਦੇਖਣ ਨੂੰ ਨਹੀਂ ਮਿਲਿਆ। ਪਰ ਜਦੋਂ ਹੁਣ ਆਈਸੀਸੀ ਦਾ ਚੈਂਪੀਅਨਸ ਟਰਾਫੀ ਦਾ ਸੈਮੀਫਾਈਨਲ ਮੁਕਾਬਲੇ ਦੀ ਗੱਲ ਕਰੀਏ ਤਾਂ ਸਾਹਮਣੇ ਸਭ ਤੋਂ ਵੱਡੀ ਜੋ ਦਿੱਕਤ ਭਾਰਤੀ ਟੀਮ ਨੂੰ ਜਿਹੜਾ ਖਿਡਾਰੀ ਦੇ ਸਕਦਾ ਤਾਂ ਉਹ ਟ੍ਰੈਵਿਸ ਹੈਡ ਨੇ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਸਾਰੀ ਟੀਮ ਨੂੰ ਜਿਹੜੀ ਭਾਰਤੀ ਦੀ ਗੇਂਦਬਾਜ਼ੀ ਸੀ ਭਾਰਤੀ ਟੀਮ ਦੀ ਸਮੇਟ ਚੁੱਕੀ ਸੀ, ਪਰ ਟ੍ਰੈਵਿਸ ਹੈਡ ਦੇ ਵੱਲੋਂ ਸ਼ਾਨਦਾਰ ਸੈਂਕੜਾ ਲਗਾਇਆ ਗਿਆ। ਤੇ ਦੋ ਹਜ਼ਾਰ ਚੌਵੀ ਦਾ ਵੀ ਜਿਹੜਾ ਟੀ ਟਵੰਟੀ ਵਿਸ਼ਵ ਕੱਪ ਹੋਇਆ, ਬੇਸ਼ੱਕ ਭਾਰਤੀ ਟੀਮ ਨੇ ਜਿੱਤ ਹਾਸਲ ਕੀਤੀ ਸੀ, ਪਰ ਉਸ ਮੈਚ ਦੇ ਵਿੱਚ ਵੀ ਚੇਜ਼ ਕਰਦੇ ਹੋਏ ਟ੍ਰੈਵਿਸ ਹੈਡ ਦੇ ਵੱਲੋਂ ਜਿਹੜਾ ਅਰਧ ਸੈਂਕੜਾ ਲਗਾਇਆ ਗਿਆ ਸੀ ਅਤੇ ਜਦੋਂ ਤੱਕ ਉਹ ਪਿੱਚ ਤੇ ਮੌਜੂਦ ਸੀ ਭਾਰਤੀ ਟੀਮ ਦੀ ਜਿੱਤ ਨਹੀਂ ਨਜ਼ਰ ਆ ਰਹੀ ਸੀ। ਤਾਂ ਸਭ ਤੋਂ ਵੱਡੀ ਹੈਡੇਕ ਕਹਿ ਲਈਏ, ਸਭ ਤੋਂ ਵੱਡੀ ਦਿੱਕਤ ਕਹਿ ਲਈਏ ਜੋ ਕਿ ਭਾਰਤੀ ਟੀਮ ਨੂੰ ਆ ਸਕਦੀ ਹੈ ਤਾਂ ਉਹ ਟ੍ਰੈਵਿਸ ਹੈਡ ਦੇ ਨਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਹਨ, ਜਾਂ ਕਹਿ ਲਈਏ ਕਿ ਟ੍ਰੈਵਿਸ ਹੈਡ ਆਸਟ੍ਰੇਲੀਅਨ ਟੀਮ ਦੇ ਉਹ ਖਿਡਾਰੀ ਨੇ ਜੋ ਕਿ ਭਾਰਤੀ ਟੀਮ ਨੂੰ ਉਸ ਤਰੀਕੇ ਦਾ ਕੰਪੀਟੀਸ਼ਨ ਇਸ ਸੈਮੀਫਾਈਨਲ ਮੁਕਾਬਲੇ ਦੇ ਵਿੱਚ ਦੇ ਸਕਦੇ ਨੇ। ਆਪ ਆਸਟ੍ਰੇਲੀਅਨ ਟੀਮ ਦੀ ਟ੍ਰੈਵਿਸ ਹੈਡ ਤੋਂ ਇਲਾਵਾ ਗੱਲ ਕਰੀਏ ਤਾਂ ਮੈਥਿਊ ਸ਼ਾਰਟ ਵੀ ਚੰਗੀ ਫਾਰਮ ਦੇ ਵਿੱਚ ਨਜ਼ਰ ਆ ਰਹੇ ਨੇ। ਇੰਗਲੈਂਡ ਦੇ ਖਿਲਾਫ ਅਰਧ ਸੈਂਕੜਾ ਜਿਹੜੀ ਪਾਰੀ ਆ ਉਹਨਾਂ ਦੇ ਵੱਲੋਂ ਖੇਡੀ ਗਈ। ਹਾਲਾਂਕਿ ਉਸ ਤੋਂ ਬਾਅਦ ਸਟੀਵ ਸਮਿਥ ਵੀ ਚੰਗੀ ਲੈਅ ਦੇ ਵਿੱਚ ਨਜ਼ਰ ਆ ਰਹੇ ਨੇ। ਜੋਸ਼ ਇੰਗਲਿਸ ਆਪਾਂ ਸਾਰੇ ਜਾਣਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਵਿਸਫੋਟਕ ਬੱਲੇਬਾਜ਼ ਨੇ ਸੈਂਕੜਾ ਲਗਾ ਕੇ ਇੰਗਲੈਂਡ ਦੇ ਖਿਲਾਫ ਵੀ ਆਸਟ੍ਰੇਲੀਅਨ ਟੀਮ ਨੂੰ ਜਿੱਤ ਦਰਜ ਕਰਵਾਈ। ਅਤੇ ਇਸ ਤੋਂ ਇਲਾਵਾ ਐਲੈਕਸ ਕੈਰੀ ਹੋਣ ਤਾਂ ਉਹ ਵੀ ਚੰਗੀ ਲੈਅ ਦੇ ਵਿੱਚ ਨਜ਼ਰ ਆ ਰਹੇ ਨੇ। ਗਲੈਨ ਮੈਕਸਵੈਲ ਉਹ ਖਿਡਾਰੀ ਨੇ ਕਿ ਬੇਸ਼ੱਕ ਉਹ ਫਾਰਮ ਦੇ ਵਿੱਚ ਹੋਣ ਚਾਹੇ ਨਾ ਹੋਣ, ਪਰ ਜਦੋਂ ਉਹਨਾਂ ਦਾ ਬੱਲਾ ਬੋਲਦਾ ਤਾਂ ਫਿਰ ਕਿਸੇ ਹੋਰ ਉਹਨਾਂ ਨੂੰ ਸਾਥੀ ਖਿਡਾਰੀ ਦੀ ਜ਼ਰੂਰਤ ਨਹੀਂ ਹੁੰਦੀ। ਤਾਂ ਆਸਟ੍ਰੇਲੀਅਨ ਟੀਮ ਦਿੱਗਜ ਖਿਡਾਰੀਆਂ ਦੇ ਨਾਲ ਪੂਰੀ ਤਰੀਕੇ ਦੇ ਨਾਲ ਜਿਹੜੀ ਤਿਆਰ ਹੈ। ਗੇਂਦਬਾਜ਼ੀ ਦੀ ਗੱਲ ਕਰੀਏ ਤਾਂ ਐਡਮ ਜ਼ੰਪਾ ਸਭ ਤੋਂ ਤਜਰਬੇਕਾਰ ਗੇਂਦਬਾਜ਼ ਇਸ ਜਿਹੜੀ ਆਸਟ੍ਰੇਲੀਅਨ ਟੀਮ ਹੈ ਉਸ ਦੇ ਵਿੱਚ ਨਜ਼ਰ ਆ ਰਹੇ ਨੇ, ਕਿਉਂਕਿ ਨਾ ਤਾਂ ਪੈਟ ਕਮਿੰਸ ਨੇ, ਨਾ ਜੋਸ਼ ਹੇਜ਼ਲਵੁੱਡ ਨੇ, ਨਾ ਮਿਚਲ ਸਟਾਰਕ ਨੇ, ਪਰ ਇਹਨਾਂ ਤੋਂ ਇਲਾਵਾ ਨਥਨ ਐਲਿਸ ਗੇਂਦਬਾਜ਼ੀ ਦੇ ਵਿੱਚ ਨਜ਼ਰ ਆਉਣਗੇ। ਹਾਲਾਂਕਿ ਉਹਨਾਂ ਤੋਂ ਇਲਾਵਾ ਜੌਨਸਨ ਚੰਗੀ ਲੈਅ ਦੇ ਵਿੱਚ ਨੇ, ਆਪਣੀ ਇਨਸਵਿੰਗ ਗੇਂਦਬਾਜ਼ੀ ਦੇ ਨਾਲ ਸ਼ੁਰੂਆਤੀ ਝਟਕੇ ਉਹਨਾਂ ਦੇ ਵੱਲੋਂ ਦਿੱਤੇ ਜਾਂਦੇ ਨੇ। ਗੁਰਬਾਜ਼ ਨੂੰ ਵੀ ਆਪਣੇ ਪਹਿਲੇ ਹੀ ਓਵਰ ਦੇ ਵਿੱਚ ਉਹਨਾਂ ਦੇ ਵੱਲੋਂ ਜਿਹੜਾ ਵਾਪਸ ਪਵੇਲੀਅਨ ਦਾ ਰਸਤਾ ਦਿਖਾ ਦਿੱਤਾ ਗਿਆ ਸੀ। ਤਾਂ ਗੇਂਦਬਾਜ਼ੀ ਦੀ ਕਮਾਨ ਜਿਹੜੀ ਇਹਨਾਂ ਖਿਡਾਰੀਆਂ ਦੇ ਹੱਥ ਹੋਵੇਗੀ। ਪਰ ਜੇਕਰ ਦੂਜੇ ਪਾਸੇ ਭਾਰਤੀ ਟੀਮ ਦਾ ਜ਼ਿਕਰ ਕਰੀਏ ਤਾਂ ਭਾਰਤੀ ਟੀਮ ਵੀ ਚੰਗੀ ਲੈਅ ਦੇ ਵਿੱਚ ਨਜ਼ਰ ਆ ਰਹੀ ਹੈ। ਹਾਲਾਂਕਿ ਰੋਹਿਤ ਸ਼ਰਮਾ ਦੇ ਬੱਲੇ ਦੇ ਵਿੱਚ ਉਸ ਤਰੀਕੇ ਦੀ ਪਾਰੀ ਹੁਣ ਤੱਕ ਨਹੀਂ ਨਿਕਲੀ, ਪਰ ਆਸਟ੍ਰੇਲੀਆ ਟੀਮ ਦੇ ਸਾਹਮਣੇ ਚੰਗੀ ਫਾਰਮ, ਸ਼ਾਨਦਾਰ ਫਾਰਮ ਦੇ ਵਿੱਚ ਹੁੰਦੇ ਨੇ ਰੋਹਿਤ ਸ਼ਰਮਾ। ਜਦੋਂ ਵੀ ਸਾਹਮਣੇ ਆਸਟ੍ਰੇਲੀਆ ਟੀਮ ਹੁੰਦੀ ਹੈ ਤਾਂ ਉਸੇ ਤਰੀਕੇ ਦੀ ਉਮੀਦ ਇਸ ਸੈਮੀਫਾਈਨਲ ਮੁਕਾਬਲੇ ਦੇ ਵਿੱਚ ਕੀਤੀ ਜਾ ਰਹੀ ਹੈ ਕਿ ਰੋਹਿਤ ਸ਼ਰਮਾ ਦੇ ਬੱਲੇ ਦੇ ਵਿੱਚੋਂ ਉਸ ਤਰੀਕੇ ਦੀ ਪਾਰੀ ਨਿਕਲੇ। ਉਸ ਤੋਂ ਇਲਾਵਾ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਸ਼ੁਭਮਨ ਗਿੱਲ ਬੇਸ਼ੱਕ ਨਿਊਜ਼ੀਲੈਂਡ ਦੇ ਖਿਲਾਫ ਜਲਦੀ ਆਊਟ ਹੋ ਗਏ ਹੋਣ ਤਾਂ ਪਰ ਚੰਗੀ ਫਾਰਮ ਦੇ ਵਿੱਚ ਨੇ, ਸੈਂਕੜਾ ਲਗਾ ਚੁੱਕੇ ਨੇ, ਅਰਧ ਸੈਂਕੜਾ ਵੀ ਲਗਾ ਚੁੱਕੇ ਨੇ। ਵਿਰਾਟ ਕੋਹਲੀ ਦੀ ਗੱਲ ਕਰੀਏ ਤਾਂ ਉਹ ਵੀ ਪਾਕਿਸਤਾਨ ਦੇ ਖਿਲਾਫ ਸੈਂਕੜਾ ਲਗਾ ਚੁੱਕੇ ਨੇ। ਸ਼੍ਰੇਅਸ ਅਈਅਰ ਮਿਡਲ ਆਰਡਰ ਦੀ ਗੱਲ ਕਰੀਏ ਤਾਂ ਪਿਛਲੇ ਮੈਚ ਨਿਊਜ਼ੀਲੈਂਡ ਦੇ ਖਿਲਾਫ ਜਦੋਂ ਟੀਮ ਨੂੰ ਜ਼ਰੂਰਤ ਸੀ ਤਾਂ ਉਸ ਘੜੀ ਤੇ ਆ ਕੇ ਉਹਨਾਂ ਦੇ ਵੱਲੋਂ ਇੱਕ ਬਿਹਤਰੀਨ ਪਾਰੀ ਖੇਡੀ ਗਈ, ਤਾਂ ਸ਼੍ਰੇਅਸ ਅਈਅਰ ਵੀ ਚੰਗੀ ਫਾਰਮ ਦੇ ਵਿੱਚ ਨੇ। ਤੇ ਉਹਨਾਂ ਤੋਂ ਇਲਾਵਾ ਜੇਕਰ ਹਾਰਦਿਕ ਪਾਂਡਿਆ ਦੀ ਗੱਲ ਕਰੀਏ ਤਾਂ ਚੰਗੀ ਫਾਰਮ ਦੇ ਵਿੱਚ ਨਜ਼ਰ ਆ ਰਹੇ ਨੇ। ਹਾਰਦਿਕ ਪਾਂਡਿਆ ਤੋਂ ਇਲਾਵਾ ਆਲਰਾਊਂਡਰ ਦੀ ਭੂਮਿਕਾ ਦੇ ਵਿੱਚ ਰਵਿੰਦਰ ਜਡੇਜਾ ਚੰਗਾ ਕਰਦੇ ਦਿਖਾਈ ਦੇ ਰਹੇ ਨੇ, ਕਿਉਂਕਿ ਬੱਲੇਬਾਜ਼ੀ ਦੇ ਵਿੱਚ ਵੀ ਅਤੇ ਗੇਂਦਬਾਜ਼ੀ ਦੇ ਵਿੱਚ ਵੀ। ਪਰ ਜੇਕਰ ਭਾਰਤੀ ਟੀਮ ਦੀ ਗੇਂਦਬਾਜ਼ੀ ਦੀ ਗੱਲ ਕਰੀਏ ਤਾਂ ਮੁਹੰਮਦ ਸ਼ਮੀ ਤੇ ਸਭ ਤੋਂ ਵੱਡਾ ਜਿਹੜਾ ਇੱਕ ਦਾਅ ਕਹਿ ਲਈਏ, ਸਭ ਤੋਂ ਵੱਡੀ ਜ਼ਿੰਮੇਵਾਰੀ ਕਹਿ ਲਈਏ, ਮੁਹੰਮਦ ਸ਼ਮੀ ਦੇ ਮੋਢਿਆਂ ਤੇ ਹੋਵੇਗੀ, ਕਿਉਂਕਿ ਸਭ ਤੋਂ ਤਜਰਬੇਕਾਰ ਗੇਂਦਬਾਜ਼ ਭਾਰਤੀ ਟੀਮ ਦੇ ਵਿੱਚ ਨੇ। ਅਤੇ ਹੁਣ ਇਹ ਵੀ ਹੋ ਸਕਦਾ ਹੈ ਕਿ ਵਰੁਣ ਚੱਕਰਵਰਤੀ, ਜਿਨ੍ਹਾਂ ਨੂੰ ਨਿਊਜ਼ੀਲੈਂਡ ਦੇ ਖਿਲਾਫ ਮੌਕਾ ਦਿੱਤਾ ਗਿਆ ਸੀ, ਪੰਜਾ ਉਹਨਾਂ ਨੇ ਇਸ ਮੈਚ ਦੇ ਵਿੱਚ ਖੋਲਿਆ, ਪੰਜ ਵਿਕਟਾਂ ਹਾਸਲ ਕੀਤੀਆਂ ਤੇ ਹੁਣ ਹਰਸ਼ਿਤ ਰਾਣਾ ਨੂੰ ਕਿ ਬਾਹਰ ਹੀ ਬਿਠਾਇਆ ਜਾਵੇ ਅਤੇ ਵਰੁਣ ਚੱਕਰਵਰਤੀ ਨੂੰ ਜਿਹੜਾ ਆਸਟ੍ਰੇਲੀਆ ਦੇ ਖਿਲਾਫ ਵੀ ਪਲੇਇੰਗ ਇਲੈਵਨ ਦੇ ਵਿੱਚ ਉਤਾਰਨ ਨੂੰ ਦੇਖਿਆ ਜਾ ਸਕਦਾ ਕਿ ਉਹਨਾਂ ਨੂੰ ਮੈਚ ਦੇ ਵਿੱਚ, ਮੁਕਾਬਲੇ ਦੇ ਵਿੱਚ ਪਲੇਇੰਗ ਇਲੈਵਨ ਦੇ ਵਿੱਚ ਥਾਂ ਜਿਹੜੀ ਜਗ੍ਹਾ ਦਿੱਤੀ ਜਾ ਸਕਦੀ ਹੈ। ਤਾਂ ਵਰੁਣ ਚੱਕਰਵਰਤੀ, ਕੁਲਦੀਪ ਯਾਦਵ, ਅਕਸ਼ਰ ਪਟੇਲ ਤੇ ਰਵਿੰਦਰ ਜਡੇਜਾ ਚਾਰ ਸਪਿਨਰ ਗੇਂਦਬਾਜ਼ ਹੋਣਗੇ ਜੋ ਕਿ ਭਾਰਤੀ ਟੀਮ ਦੀ ਰੀੜ੍ਹ ਦੀ ਹੱਡੀ ਨੇ। ਅਤੇ ਇਹਨਾਂ ਤੋਂ ਇਲਾਵਾ ਤੇਜ਼ ਗੇਂਦਬਾਜ਼ੀ ਦੇ ਜਿਹੜਾ ਜ਼ਿੰਮਾ ਹੋਵੇਗਾ ਤਾਂ ਉਹ ਮੁਹੰਮਦ ਸ਼ਮੀ ਤੇ ਹਾਰਦਿਕ ਪਾਂਡਿਆ ਦੇ ਉੱਪਰ ਹੋਵੇਗਾ। ਤਾਂ ਹੁਣ ਦੁਪਹਿਰ ਢਾਈ ਵਜੇ ਇਸ ਮੁਕਾਬਲੇ ਦੀ ਸ਼ੁਰੂਆਤ ਹੋਵੇਗੀ, ਦੁਬਈ ਦੇ ਵਿੱਚ ਮੁਕਾਬਲਾ ਖੇਡਿਆ ਜਾਵੇਗਾ ਤੇ ਪਾਕਿਸਤਾਨ ਤੋਂ ਟਰੈਵਲ ਜਿਹੜੀ ਟੀਮ ਕਰਕੇ ਆ ਰਹੀ ਹੈ ਤਾਂ ਉਹ ਆਸਟ੍ਰੇਲੀਆ ਹੋਵੇਗੀ, ਕਿਉਂਕਿ ਭਾਰਤੀ ਟੀਮ ਦੇ ਸਾਰੇ ਮੈਚ ਦੁਬਈ ਦੇ ਵਿੱਚ ਹੋਏ ਨੇ, ਪਰ ਜਿਹੜੀ ਆਸਟ੍ਰੇਲੀਆ ਟੀਮ ਆ ਇਸ ਤੋਂ ਪਹਿਲਾਂ ਲਾਹੌਰ ਦੇ ਵਿੱਚ ਖੇਡੀ ਅਤੇ ਹੁਣ ਲਾਹੌਰ ਤੋਂ ਜਿਹੜਾ ਪਾਕਿਸਤਾਨ ਤੋਂ ਕਹਿ ਲਈਏ ਕਿ ਦੁਬਈ ਤੱਕ ਦਾ ਉਹਨਾਂ ਨੇ ਸਫ਼ਰ ਤੈਅ ਕੀਤਾ, ਟਰੈਵਲ ਕਰਕੇ ਦੁਬਈ ਪਹੁੰਚੇ ਨੇ। ਤਾਂ ਇੱਕ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਜਿਹੜੀ ਐਡਵਾਂਟੇਜ ਭਾਰਤੀ ਟੀਮ ਨੂੰ ਹੈਗੀ ਹੈ ਕਿ ਜਿਹੜੇ ਮੈਦਾਨ ਤੇ ਸੈਮੀਫਾਈਨਲ ਮੁਕਾਬਲਾ ਇੱਕ ਵੱਡੀ ਟੀਮ ਦੇ ਖਿਲਾਫ ਹੋਵੇਗਾ ਤਾਂ ਪਹਿਲਾਂ ਵੀ ਪਹਿਲਾਂ ਕਈ ਮੈਚ ਪਿਛਲੇ ਦਿਨਾਂ ਤੋਂ ਭਾਰਤੀ ਟੀਮ ਉੱਥੇ ਰਹਿ ਰਹੀ ਹੈ, ਉੱਥੇ ਖੇਡ ਰਹੀ ਹੈ, ਪਰ ਇੱਕ ਨਵੇਂ ਮੈਦਾਨ ਤੇ ਨਵੀਂ ਪਿੱਚ ਤੇ ਹੁਣ ਆਸਟ੍ਰੇਲੀਅਨ ਟੀਮ ਦੇਖਣਾ ਹੋਵੇਗਾ ਕਿਸ ਤਰੀਕੇ ਦਾ ਕਮਾਲ ਇਸ ਸੈਮੀਫਾਈਨਲ ਮੁਕਾਬਲੇ ਦੇ ਵਿੱਚ ਕਰ ਸਕਦੀ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਆਈਸੀਸੀ ਚੈਂਪੀਅਨਸ ਟਰਾਫੀ ਦੀ ਤਾਂ ਉਹਨਾਂ ਤੇ ਵੀ ਨਜ਼ਰ ਮਾਰਨੀ ਬਹੁਤ ਜ਼ਰੂਰੀ ਹੈ ਉਹਨਾਂ ਦੇ ਅੰਕੜਿਆਂ ਤੇ, ਕਿਉਂਕਿ ਆਈਸੀਸੀ ਚੈਂਪੀਅਨਸ ਟਰਾਫੀ ਦੇ ਹੁਣ ਤੱਕ ਜਿੰਨੇ ਵੀ ਟੂਰਨਾਮੈਂਟ ਹੋਏ ਨੇ, ਤਾਂ ਉਸ ਦੇ ਵਿੱਚ ਜ਼ਿਕਰ ਕਰੀਏ ਤਾਂ ਹੁਣ ਤੱਕ ਇਹ ਦੋਨੇ ਹੀ ਟੀਮਾਂ ਭਾਰਤ ਤੇ ਆਸਟ੍ਰੇਲੀਆ ਚਾਰ ਵਾਰ ਆਮੋ ਸਾਹਮਣੇ ਹੋ ਚੁੱਕੀਆਂ ਨੇ ਤੇ ਚਾਰ ਦੇ ਵਿੱਚੋਂ ਪੱਲੜਾ ਜਿਹੜਾ ਭਾਰਤੀ ਟੀਮ ਦਾ ਜ਼ਰੂਰ ਭਾਰੀ ਹੈ, ਕਿਉਂਕਿ ਦੋ ਵਾਰ ਭਾਰਤੀ ਟੀਮ ਆਈਸੀਸੀ ਚੈਂਪੀਅਨਸ ਟਰਾਫੀ ਦੇ ਵਿੱਚ ਆਸਟ੍ਰੇਲੀਅਨ ਟੀਮ ਨੂੰ ਹਰਾ ਚੁੱਕੀ ਹੈ, ਸ਼ਿਕਸਤ ਦੇ ਚੁੱਕੀ ਹੈ। ਇੱਕ ਵਾਰ ਭਾਰਤੀ ਟੀਮ ਨੂੰ ਆਸਟ੍ਰੇਲੀਆ ਦੇ ਹੱਥੋਂ ਹਾਰ ਦਾ ਵੀ ਸਾਹਮਣਾ ਕਰਨਾ ਪਿਆ ਸੀ ਅਤੇ ਇੱਕ ਮੈਚ ਉਹ ਸੀ ਜੋ ਕਿ ਨੋ ਰਿਜ਼ਲਟ ਯਾਨੀ ਕਿ ਬੇਨਤੀਜਾ ਇਹ ਮੈਚ ਰਿਹਾ ਸੀ। ਤਾਂ ਹੁਣ ਸੈਮੀਫਾਈਨਲ, ਪਹਿਲਾ ਸੈਮੀਫਾਈਨਲ ਹੋਵੇਗਾ, ਦੁਬਈ ਦੇ ਵਿੱਚ ਖੇਡਿਆ ਜਾਵੇਗਾ। ਢਾਈ ਵਜੇ ਇਸ ਮੈਚ ਦੀ ਕੱਲ ਨੂੰ ਸ਼ੁਰੂਆਤ ਹੋਵੇਗੀ ਅਤੇ ਦੇਖਣਾ ਹੋਵੇਗਾ ਕਿ ਜਿਹੜਾ ਤੇਰ੍ਹਵਾਂ ਮੈਚ, ਕਿਉਂਕਿ ਕੁੱਲ ਪੰਦਰਾਂ ਮੈਚ ਨੇ ਆਈਸੀਸੀ ਚੈਂਪੀਅਨਸ ਟਰਾਫੀ ਦੇ ਇਸ ਐਡੀਸ਼ਨ ਦੇ ਵਿੱਚ, ਅਤੇ ਜੇਕਰ ਦੋ ਹਜ਼ਾਰ ਪੱਚੀ ਆਈਸੀਸੀ ਚੈਂਪੀਅਨਸ ਟਰਾਫੀ ਦੀ ਗੱਲ ਕਰੀਏ ਤਾਂ ਇਸ ਮੁਕਾਬਲੇ ਦੇ ਵਿੱਚ ਦੇਖਣਾ ਹੋਵੇਗਾ ਕਿ ਕਿਹੜਾ ਕਿਹੜੀ ਟੀਮ ਹੋਵੇਗੀ ਜਿਹੜੀ ਹੁਣ ਤੇਰ੍ਹਵਾਂ ਮੈਚ ਜਿਹੜਾ ਇਹ ਖੇਡਿਆ ਜਾਵੇਗਾ ਤੇ ਪਹਿਲਾ ਸੈਮੀਫਾਈਨਲ ਹੋਵੇਗਾ ਕਿ ਇਸ ਦੇ ਵਿੱਚ ਜਿੱਤ ਦੇ ਨਾਲ ਫਾਈਨਲ ਦੇ ਵਿੱਚ ਪ੍ਰਵੇਸ਼ ਕਰੇਗੀ ਅਤੇ ਕਿਹੜੀ ਉਹ ਟੀਮ ਹੋਵੇਗੀ ਜਿਸ ਦਾ ਆਈਸੀਸੀ ਚੈਂਪੀਅਨਸ ਟਰਾਫੀ ਦਾ ਖਿਤਾਬ ਜਿੱਤਣ ਦਾ ਸੁਪਨਾ ਜਿਹੜਾ ਇੱਥੇ ਸੈਮੀਫਾਈਨਲ ਮੁਕਾਬਲੇ ਦੇ ਵਿੱਚ ਚਕਨਾਚੂਰ ਹੋ ਜਾਵੇਗਾ। News Only ਤੁਸੀਂ ਦੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਜਗਵਿੰਦਰ ਸਿੰਘ। ਤਾਂ ਆਈਸੀਸੀ ਚੈਂਪੀਅਨਸ ਟਰਾਫੀ ਹੁਣ ਆਪਣੇ ਸੈਮੀਫਾਈਨਲ ਦੇ ਮੁਕਾਮ ਤੱਕ ਪਹੁੰਚ ਚੁੱਕੀ ਹੈ ਤੇ ਕੱਲ ਨੂੰ ਪਹਿਲਾ ਸੈਮੀਫਾਈਨਲ ਦੇਖਣ ਨੂੰ ਮਿਲੇਗਾ ਜੋ ਕਿ ਭਾਰਤ ਤੇ ਆਸਟ੍ਰੇਲੀਆ ਦੀਆਂ ਟੀਮਾਂ ਦੇ ਵਿਚਕਾਰ ਖੇਡਿਆ ਜਾਵੇਗਾ। ਤੁਹਾਨੂੰ ਦੱਸ ਦਈਏ ਦੁਬਈ ਦੇ ਵਿੱਚ ਮੁਕਾਬਲਾ ਖੇਡਿਆ ਜਾਵੇਗਾ। ਦੁਪਹਿਰ ਢਾਈ ਵਜੇ ਇਸ ਮੁਕਾਬਲੇ ਦੀ ਸ਼ੁਰੂਆਤ ਹੋਵੇਗੀ ਅਤੇ ਸਹੀ ਦੋ ਵਜੇ ਜਿਹੜਾ ਇਸ ਮੁਕਾਬਲੇ ਦੇ ਲਈ ਟਾਸ ਦੇ ਲਈ ਦੋਵੇਂ ਕਪਤਾਨ ਜਿਹੜੇ ਆਮੋ ਸਾਹਮਣੇ ਹੋਣਗੇ। ਤੁਹਾਨੂੰ ਦੱਸ ਦਈਏ ਇੱਕ ਪਾਸੇ ਰੋਹਿਤ ਸ਼ਰਮਾ ਭਾਰਤੀ ਟੀਮ ਦੇ ਕਪਤਾਨ ਤਾਂ ਦੂਜੇ ਪਾਸੇ ਸਟੀਵ ਸਮਿਥ ਆਸਟ੍ਰੇਲੀਅਨ ਟੀਮ ਦੇ ਕਪਤਾਨ ਅਤੇ ਦੋਨੇ ਹੀ ਟੀਮਾਂ ਚੰਗੀ ਫਾਰਮ ਦੇ ਵਿੱਚ ਨੇ, ਕਿਉਂਕਿ ਹੁਣ ਤੱਕ ਆਈਸੀਸੀ ਚੈਂਪੀਅਨਸ ਟਰਾਫੀ ਦੀ ਗੱਲ ਕਰੀਏ ਕਿਉਂਕਿ ਭਾਰਤੀ ਟੀਮ ਗਰੁੱਪ ਏ ਦੇ ਵਿੱਚ ਸੀ ਅਤੇ ਆਸਟ੍ਰੇਲੀਆ ਦੀ ਟੀਮ ਗਰੁੱਪ ਬੀ ਦੇ ਵਿੱਚ ਸੀ। ਪਰ ਭਾਰਤੀ ਟੀਮ ਦਾ ਜ਼ਿਕਰ ਕਰੀਏ, ਗੱਲ ਕਰੀਏ ਤਾਂ ਭਾਰਤੀ ਟੀਮ ਇੱਕ ਵੀ ਮੈਚ ਜਿਹੜਾ ਨਹੀਂ ਹਾਰੀ ਅਤੇ ਜਿੱਤ ਦੇ ਨਾਲ ਹੀ ਸੈਮੀਫਾਈਨਲ ਤੱਕ ਪਹੁੰਚੀ ਹੈ। ਪਰ ਦੂਜੇ ਪਾਸੇ ਗਰੁੱਪ ਬੀ ਦੀ ਟੀਮ ਆਸਟ੍ਰੇਲੀਆ ਦਾ ਜ਼ਿਕਰ ਕਰੀਏ ਤਾਂ ਆਸਟ੍ਰੇਲੀਆ ਦੀ ਟੀਮ ਵੀ ਇੱਕ ਵੀ ਮੈਚ ਨਹੀਂ ਹਾਰੀ। ਹਾਲਾਂਕਿ ਪਹਿਲਾ ਮੈਚ ਉਹਨਾਂ ਨੇ ਇੰਗਲੈਂਡ ਦੇ ਖਿਲਾਫ ਜਿਹੜਾ ਜਿੱਤਿਆ, ਜੋਸ਼ ਇੰਗਲਿਸ ਦੇ ਵੱਲੋਂ ਇੱਕ ਵਿਸਫੋਟਕ ਸੈਂਕੜਾ ਜਿਹੜਾ ਲਗਾਇਆ ਗਿਆ ਸੀ, ਜਿਸ ਦੇ ਮੱਦੇਨਜ਼ਰ ਉਹਨਾਂ ਨੇ ਇਸ ਮੈਚ ਦੇ ਵਿੱਚ ਜਿੱਤ ਹਾਸਲ ਕੀਤੀ। ਪਰ ਦੂਜਾ ਮੈਚ ਜਿਹੜਾ ਉਹਨਾਂ ਦਾ ਸੀ ਦੱਖਣੀ ਅਫਰੀਕਾ ਦੀ ਟੀਮ ਦੇ ਨਾਲ, ਮੀਂਹ ਦੇ ਕਾਰਨ ਜਿਹੜਾ ਮੈਚ ਰੱਦ ਹੋ ਗਿਆ ਸੀ, ਵਾਸ਼ ਆਊਟ ਕਰ ਦਿੱਤਾ ਗਿਆ ਸੀ। ਅਤੇ ਤੀਜਾ ਮੈਚ ਬਹੁਤ ਇੱਕ ਅਹਿਮ ਮੁਕਾਬਲਾ ਸੀ ਆਸਟ੍ਰੇਲੀਆ ਟੀਮ ਦੇ ਲਈ, ਇੱਕ ਤਰੀਕੇ ਦੇ ਨਾਲ ਇਹ ਕੁਆਟਰ ਫਾਈਨਲ ਮੁਕਾਬਲਾ ਸੀ ਅਫਗਾਨਿਸਤਾਨ ਦੀ ਟੀਮ ਦੇ ਨਾਲ ਅਤੇ ਇਸ ਦੇ ਵਿੱਚ ਵੀ ਆਸਟ੍ਰੇਲੀਅਨ ਟੀਮ ਨੇ ਜਿਹੜੀ ਜਿੱਤ ਹਾਸਲ ਕੀਤੀ ਸੀ। ਹਾਲਾਂਕਿ ਬਾਰਿਸ਼ ਹੋਈ, ਪਰ ਬਾਰਿਸ਼ ਹੋਣ ਕਰਕੇ ਜਿਹੜਾ ਇੱਕ ਇੱਕ ਪੁਆਇੰਟ ਦੋਨੇ ਹੀ ਟੀਮਾਂ ਨੂੰ ਦੇ ਦਿੱਤਾ ਗਿਆ ਤੇ ਆਸਟ੍ਰੇਲੀਆ ਟੀਮ ਚਾਰ ਅੰਕਾਂ ਦੇ ਨਾਲ ਸੈਮੀਫਾਈਨਲ ਦੇ ਵਿੱਚ ਪਹੁੰਚ ਗਈ। ਹਾਲਾਂਕਿ ਗਰੁੱਪ ਬੀ ਦੇ ਵਿੱਚ ਦੂਜੇ ਨੰਬਰ ਤੇ ਆਸਟ੍ਰੇਲੀਅਨ ਟੀਮ ਸੀ, ਪਰ ਉਧਰ ਗਰੁੱਪ ਏ ਦੀ ਗੱਲ ਕਰੀਏ ਤਾਂ ਨਿਊਜ਼ੀਲੈਂਡ ਨੂੰ ਹਰਾ ਕੇ ਭਾਰਤੀ ਟੀਮ ਨੇ ਗਰੁੱਪ ਏ ਦੇ ਵਿੱਚੋਂ ਟੌਪ ਕੀਤਾ ਤੇ ਇਸੇ ਕਰਕੇ ਭਾਰਤੀ ਟੀਮ ਨੇ ਜਿਹੜਾ ਹੁਣ ਮੁਕਾਬਲਾ ਸੈਮੀਫਾਈਨਲ ਪਹਿਲਾ ਹੋਵੇਗਾ ਜੋ ਕਿ ਆਸਟ੍ਰੇਲੀਆ ਟੀਮ ਦੇ ਸਾਹਮਣੇ ਹੋਵੇਗਾ। ਦੂਜਾ ਸੈਮੀਫਾਈਨਲ ਦੱਖਣੀ ਅਫਰੀਕਾ ਤੇ ਨਿਊਜ਼ੀਲੈਂਡ ਦੀਆਂ ਟੀਮਾਂ ਦੇ ਨਾਲ ਹੋਵੇਗਾ। ਜੇਕਰ ਆਸਟ੍ਰੇਲੀਆ ਤੇ ਭਾਰਤ ਦੀ ਗੱਲ ਕਰੀਏ, ਭਾਰਤੀ ਟੀਮ ਦੀ ਗੱਲ ਕਰੀਏ, ਤਾਂ ਜਦੋਂ ਵੀ ਵੱਡਾ ਟੂਰਨਾਮੈਂਟ ਹੁੰਦਾ ਹੈ, ਆਈਸੀਸੀ ਦਾ ਟੂਰਨਾਮੈਂਟ ਹੁੰਦਾ ਹੈ, ਤਾਂ ਨਿਗਾਹਾਂ ਜਿਹੜੀਆਂ ਇਸ ਮੈਚ ਤੇ ਜ਼ਰੂਰ ਟਿਕੀਆਂ ਹੁੰਦੀਆਂ ਨੇ, ਕਿਉਂਕਿ ਆਸਟ੍ਰੇਲੀਆ ਵਿਸ਼ਵ ਭਰ ਦੀ ਇੱਕ ਨੰਬਰ ਇੱਕ ਟੀਮ ਮੰਨੀ ਜਾਂਦੀ ਹੈ। ਤੇ ਹੁਣ ਤੱਕ ਜੇਕਰ ਜ਼ਿਕਰ ਕਰੀਏ ਤਾਂ ਜਿੰਨੇ ਆਸਟ੍ਰੇਲੀਅਨ ਟੀਮ ਨੇ ਆਈਸੀਸੀ ਦੇ ਆਪਣੇ ਖਿਤਾਬ ਆਪਣੇ ਨਾਮ ਕੀਤੇ ਨੇ, ਤਾਂ ਉਹਨਾਂ ਦੇ ਮੁਕਾਬਲੇ ਕੋਈ ਦੂਜੀ ਟੀਮ ਨਹੀਂ ਨਜ਼ਰ ਆ ਰਹੀ ਜਿਸਨੇ ਇੰਨੇ ਜਿਹੜੇ ਆਈਸੀਸੀ ਦੇ ਖਿਤਾਬ ਹੋਣ ਆਪਣੇ ਨਾਂ ਤੇ ਦਰਜ ਕਰਵਾਏ ਹੋਣ। ਤੇ ਜਦੋਂ ਆਸਟ੍ਰੇਲੀਅਨ ਟੀਮ ਦੀ ਗੱਲ ਹੁੰਦੀ ਆ ਤਾਂ ਦੋ ਹਜ਼ਾਰ ਤੇਈ ਦਾ ਉਹ ਵਿਸ਼ਵ ਕੱਪ ਦਾ ਫਾਈਨਲ ਮੁਕਾਬਲਾ ਵੀ ਯਾਦ ਆਉਂਦਾ ਹੈ। ਅਹਿਮਦਾਬਾਦ ਦੇ ਵਿੱਚ ਫਾਈਨਲ ਮੈਚ ਹੋਇਆ, ਪਰ ਫਾਈਨਲ ਮੁਕਾਬਲੇ ਦੇ ਵਿੱਚ ਆਸਟ੍ਰੇਲੀਅਨ ਟੀਮ ਨੇ ਭਾਰਤੀ ਟੀਮ ਨੂੰ ਹਰਾ ਕੇ ਵਿਸ਼ਵ ਕੱਪ ਤੇ ਇੱਕ ਵਾਰ ਫੇਰ ਆਪਣਾ ਕਬਜ਼ਾ ਕੀਤਾ ਸੀ। ਹਾਲਾਂਕਿ ਦੋ ਹਜ਼ਾਰ ਚੌਵੀ ਦੇ ਵਿੱਚ ਭਾਰਤੀ ਟੀਮ ਨੇ ਇਸ ਦਾ ਬਦਲਾ ਜਿਹੜਾ ਕੁਆਟਰ ਫਾਈਨਲ ਦੇ ਵਿੱਚ ਆਸਟ੍ਰੇਲੀਅਨ ਟੀਮ ਨੂੰ ਹਰਾ ਕੇ ਲੈ ਲਿਆ ਸੀ ਤੇ ਬਾਹਰ ਦਾ ਰਸਤਾ ਟੀ ਟਵੰਟੀ ਵਿਸ਼ਵ ਕੱਪ ਦੇ ਵਿੱਚ ਦਿਖਾ ਦਿੱਤਾ ਸੀ। ਪਰ ਜੇਕਰ ਹੁਣ ਗੱਲ ਕਰੀਏ ਤਾਂ ਆਸਾਨ ਜਿਹੜਾ ਫਾਈਨਲ ਤੱਕ ਪਹੁੰਚਣ ਦਾ ਰਾਹ ਭਾਰਤੀ ਟੀਮ ਦੇ ਲਈ ਨਹੀਂ ਹੋਵੇਗਾ ਅਤੇ ਨਾ ਹੀ ਆਸਟ੍ਰੇਲੀਅਨ ਟੀਮ ਦੇ ਲਈ ਇਹ ਰਸਤਾ ਜਿਹੜਾ ਆਸਾਨ ਹੋਣ ਜਾ ਰਿਹਾ, ਜਿਸ ਤਰੀਕੇ ਦੀ ਫਾਰਮ ਦੇ ਵਿੱਚ ਭਾਰਤੀ ਟੀਮ ਨਜ਼ਰ ਆ ਰਹੀ ਹੈ। ਜੇਕਰ ਇਸ ਮੈਚ ਦੀ ਗੱਲ ਕਰੀਏ ਜਾਂ ਫਿਰ ਦੋਨਾਂ ਟੀਮਾਂ ਦੇ ਅੰਕੜਿਆਂ ਦੀ ਗੱਲ ਕਰੀਏ, ਹੁਣ ਤੱਕ ਦੋਵੇਂ ਟੀਮਾਂ ਦੇ ਵਿੱਚ ਸੌ ਤੋਂ ਵਧੇਰੇ ਜਿਹੜੇ ਮੈਚ ਨੇ ਹੋ ਚੁੱਕੇ ਨੇ, ਇੱਕ ਦੂਜੇ ਦੇ ਖਿਲਾਫ ਇੱਕ ਦਿਨਾਂ ਕ੍ਰਿਕਟ ਮੈਚ ਖੇਡ ਚੁੱਕੇ ਨੇ ਅਤੇ ਉਸ ਦੇ ਵਿੱਚੋਂ ਸਤਵੰਜਾ ਵਾਰ ਜਿਹੜਾ ਭਾਰਤੀ ਟੀਮ ਜਿੱਤੀ ਹੈ, ਹਾਲਾਂਕਿ ਚੁਰਾਸੀ ਵਾਰ ਆਸਟ੍ਰੇਲੀਅਨ ਟੀਮ ਨੇ ਜਿਹੜੀ ਜਿੱਤ ਹਾਸਲ ਕੀਤੀ ਆ। ਪਰ ਇੱਥੇ ਅੰਕੜਿਆਂ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੀਆਂ ਚੁਰਾਸੀ ਮੁਕਾਬਲੇ ਆਸਟ੍ਰੇਲੀਅਨ ਟੀਮ ਨੇ ਜਿੱਤੇ ਨੇ ਤਾਂ ਉਹ ਬਹੁਤ ਪਹਿਲਾਂ ਦੀ ਗੱਲ ਹੈ, ਉੱਨੀ ਸੌ ਦੇ ਮੁਕਾਬਲੇ ਹੋਣ, ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਸੱਤ ਦੇ ਮੁਕਾਬਲੇ ਹੋਣ, ਕਿਉਂਕਿ ਦੋ ਹਜ਼ਾਰ ਸੱਤ ਤੋਂ ਬਾਅਦ ਭਾਰਤੀ ਟੀਮ ਦਾ ਕ੍ਰਿਕਟ ਦੇ ਵਿੱਚ ਗ੍ਰਾਫ ਬਹੁਤ ਬਿਹਤਰ ਰਿਹਾ ਤੇ ਲਗਾਤਾਰ ਆਸਟ੍ਰੇਲੀਅਨ ਟੀਮ ਨੂੰ ਵੀ ਹਰਾਇਆ ਗਿਆ। ਪਰ ਜੇਕਰ ਓਵਰਆਲ ਮੈਚਾਂ ਦੀ ਗੱਲ ਕਰੀਏ ਤਾਂ ਚੁਰਾਸੀ ਵਾਰ ਭਾਰਤੀ ਟੀਮ ਨੂੰ ਆਸਟ੍ਰੇਲੀਅਨ ਟੀਮ ਹੁਣ ਤੱਕ ਸ਼ਿਕਸਤ ਦੇ ਚੁੱਕੀ ਹੈ। ਤਾਂ ਉੱਥੇ ਭਾਰਤੀ ਟੀਮ ਦੀ ਗੱਲ ਕਰੀਏ ਤਾਂ ਭਾਰਤੀ ਟੀਮ ਸਤਵੰਜਾ ਵਾਰ ਆਸਟ੍ਰੇਲੀਆ ਦੇ ਖਿਲਾਫ ਇੱਕ ਦਿਨਾ ਕ੍ਰਿਕਟ ਮੈਚ ਜਿੱਤ ਚੁੱਕੀ ਹੈ। ਦਸ ਮੁਕਾਬਲੇ ਉਹ ਸੀ ਜਿਨ੍ਹਾਂ ਦਾ ਕੋਈ ਵੀ ਨਤੀਜਾ ਨਹੀਂ ਰਿਹਾ, ਬੇਨਤੀਜਾ ਰਹੇ ਨੇ, ਜਾਂ ਕਹਿ ਲਈਏ ਕਿ ਕੋਈ ਵੀ ਜਿਹੜਾ ਰਿਜ਼ਲਟ ਜਿੱਤ ਹਾਰ ਦਾ ਇਸ ਇਹਨਾਂ ਮੈਚਾਂ ਦਸ ਮੈਚਾਂ ਦੇ ਵਿੱਚ ਦੇਖਣ ਨੂੰ ਨਹੀਂ ਮਿਲਿਆ। ਪਰ ਜਦੋਂ ਹੁਣ ਆਈਸੀਸੀ ਦਾ ਚੈਂਪੀਅਨਸ ਟਰਾਫੀ ਦਾ ਸੈਮੀਫਾਈਨਲ ਮੁਕਾਬਲੇ ਦੀ ਗੱਲ ਕਰੀਏ ਤਾਂ ਸਾਹਮਣੇ ਸਭ ਤੋਂ ਵੱਡੀ ਜੋ ਦਿੱਕਤ ਭਾਰਤੀ ਟੀਮ ਨੂੰ ਜਿਹੜਾ ਖਿਡਾਰੀ ਦੇ ਸਕਦਾ ਤਾਂ ਉਹ ਟ੍ਰੈਵਿਸ ਹੈਡ ਨੇ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਸਾਰੀ ਟੀਮ ਨੂੰ ਜਿਹੜੀ ਭਾਰਤੀ ਦੀ ਗੇਂਦਬਾਜ਼ੀ ਸੀ ਭਾਰਤੀ ਟੀਮ ਦੀ ਸਮੇਟ ਚੁੱਕੀ ਸੀ, ਪਰ ਟ੍ਰੈਵਿਸ ਹੈਡ ਦੇ ਵੱਲੋਂ ਸ਼ਾਨਦਾਰ ਸੈਂਕੜਾ ਲਗਾਇਆ ਗਿਆ। ਤੇ ਦੋ ਹਜ਼ਾਰ ਚੌਵੀ ਦਾ ਵੀ ਜਿਹੜਾ ਟੀ ਟਵੰਟੀ ਵਿਸ਼ਵ ਕੱਪ ਹੋਇਆ, ਬੇਸ਼ੱਕ ਭਾਰਤੀ ਟੀਮ ਨੇ ਜਿੱਤ ਹਾਸਲ ਕੀਤੀ ਸੀ, ਪਰ ਉਸ ਮੈਚ ਦੇ ਵਿੱਚ ਵੀ ਚੇਜ਼ ਕਰਦੇ ਹੋਏ ਟ੍ਰੈਵਿਸ ਹੈਡ ਦੇ ਵੱਲੋਂ ਜਿਹੜਾ ਅਰਧ ਸੈਂਕੜਾ ਲਗਾਇਆ ਗਿਆ ਸੀ ਅਤੇ ਜਦੋਂ ਤੱਕ ਉਹ ਪਿੱਚ ਤੇ ਮੌਜੂਦ ਸੀ ਭਾਰਤੀ ਟੀਮ ਦੀ ਜਿੱਤ ਨਹੀਂ ਨਜ਼ਰ ਆ ਰਹੀ ਸੀ। ਤਾਂ ਸਭ ਤੋਂ ਵੱਡੀ ਹੈਡੇਕ ਕਹਿ ਲਈਏ, ਸਭ ਤੋਂ ਵੱਡੀ ਦਿੱਕਤ ਕਹਿ ਲਈਏ ਜੋ ਕਿ ਭਾਰਤੀ ਟੀਮ ਨੂੰ ਆ ਸਕਦੀ ਹੈ, ਤਾਂ ਉਹ ਟ੍ਰੈਵਿਸ ਹੈਡ ਦੇ ਨਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਹਨ, ਜਾਂ ਕਹਿ ਲਈਏ ਕਿ ਟ੍ਰੈਵਿਸ ਹੈਡ ਆਸਟ੍ਰੇਲੀਅਨ ਟੀਮ ਦੇ ਉਹ ਖਿਡਾਰੀ ਨੇ ਜੋ ਕਿ ਭਾਰਤੀ ਟੀਮ ਨੂੰ ਉਸ ਤਰੀਕੇ ਦਾ ਕੰਪੀਟੀਸ਼ਨ ਇਸ ਸੈਮੀਫਾਈਨਲ ਮੁਕਾਬਲੇ ਦੇ ਵਿੱਚ ਦੇ ਸਕਦੇ ਨੇ। ਆਪ ਆਸਟ੍ਰੇਲੀਅਨ ਟੀਮ ਦੀ ਟ੍ਰੈਵਿਸ ਹੈਡ ਤੋਂ ਇਲਾਵਾ ਗੱਲ ਕਰੀਏ ਤਾਂ ਮੈਥਿਊ ਸ਼ਾਰਟ ਵੀ ਚੰਗੀ ਫਾਰਮ ਦੇ ਵਿੱਚ ਨਜ਼ਰ ਆ ਰਹੇ ਨੇ। ਇੰਗਲੈਂਡ ਦੇ ਖਿਲਾਫ ਅਰਧ ਸੈਂਕੜਾ ਜਿਹੜੀ ਪਾਰੀ ਆ ਉਹਨਾਂ ਦੇ ਵੱਲੋਂ ਖੇਡੀ ਗਈ। ਹਾਲਾਂਕਿ ਉਸ ਤੋਂ ਬਾਅਦ ਸਟੀਵ ਸਮਿਥ ਵੀ ਚੰਗੀ ਲੈਅ ਦੇ ਵਿੱਚ ਨਜ਼ਰ ਆ ਰਹੇ ਨੇ। ਜੋਸ਼ ਇੰਗਲਿਸ ਆਪਾਂ ਸਾਰੇ ਜਾਣਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਵਿਸਫੋਟਕ ਬੱਲੇਬਾਜ਼ ਨੇ, ਸੈਂਕੜਾ ਲਗਾ ਕੇ ਇੰਗਲੈਂਡ ਦੇ ਖਿਲਾਫ ਵੀ ਆਸਟ੍ਰੇਲੀਅਨ ਟੀਮ ਨੂੰ ਜਿੱਤ ਦਰਜ ਕਰਵਾਈ। ਅਤੇ ਇਸ ਤੋਂ ਇਲਾਵਾ ਐਲੈਕਸ ਕੈਰੀ ਹੋਣ ਤਾਂ ਉਹ ਵੀ ਚੰਗੀ ਲੈਅ ਦੇ ਵਿੱਚ ਨਜ਼ਰ ਆ ਰਹੇ ਨੇ। ਗਲੈਨ ਮੈਕਸਵੈਲ ਉਹ ਖਿਡਾਰੀ ਨੇ ਕਿ ਬੇਸ਼ੱਕ ਉਹ ਫਾਰਮ ਦੇ ਵਿੱਚ ਹੋਣ ਚਾਹੇ ਨਾ ਹੋਣ, ਪਰ ਜਦੋਂ ਉਹਨਾਂ ਦਾ ਬੱਲਾ ਬੋਲਦਾ ਤਾਂ ਫਿਰ ਕਿਸੇ ਹੋਰ ਉਹਨਾਂ ਨੂੰ ਸਾਥੀ ਖਿਡਾਰੀ ਦੀ ਜ਼ਰੂਰਤ ਨਹੀਂ ਹੁੰਦੀ। ਤਾਂ ਆਸਟ੍ਰੇਲੀਅਨ ਟੀਮ ਦਿੱਗਜ ਖਿਡਾਰੀਆਂ ਦੇ ਨਾਲ ਪੂਰੀ ਤਰੀਕੇ ਦੇ ਨਾਲ ਜਿਹੜੀ ਤਿਆਰ ਹੈ। ਗੇਂਦਬਾਜ਼ੀ ਦੀ ਗੱਲ ਕਰੀਏ ਤਾਂ ਐਡਮ ਜ਼ੰਪਾ ਸਭ ਤੋਂ ਤਜਰਬੇਕਾਰ ਗੇਂਦਬਾਜ਼ ਇਸ ਜਿਹੜੀ ਆਸਟ੍ਰੇਲੀਅਨ ਟੀਮ ਹੈ ਉਸ ਦੇ ਵਿੱਚ ਨਜ਼ਰ ਆ ਰਹੇ ਨੇ, ਕਿਉਂਕਿ ਨਾ ਤਾਂ ਪੈਟ ਕਮਿੰਸ ਨੇ, ਨਾ ਜੋਸ਼ ਹੇਜ਼ਲਵੁੱਡ ਨੇ, ਨਾ ਮਿਚਲ ਸਟਾਰਕ ਨੇ, ਪਰ ਇਹਨਾਂ ਤੋਂ ਇਲਾਵਾ ਨਥਨ ਐਲਿਸ ਗੇਂਦਬਾਜ਼ੀ ਦੇ ਵਿੱਚ ਨਜ਼ਰ ਆਉਣਗੇ। ਹਾਲਾਂਕਿ ਉਹਨਾਂ ਤੋਂ ਇਲਾਵਾ ਜੌਨਸਨ ਚੰਗੀ ਲੈਅ ਦੇ ਵਿੱਚ ਨੇ, ਆਪਣੀ ਇਨਸਵਿੰਗ ਗੇਂਦਬਾਜ਼ੀ ਦੇ ਨਾਲ ਸ਼ੁਰੂਆਤੀ ਝਟਕੇ ਉਹਨਾਂ ਦੇ ਵੱਲੋਂ ਦਿੱਤੇ ਜਾਂਦੇ ਨੇ। ਗੁਰਬਾਜ਼ ਨੂੰ ਵੀ ਆਪਣੇ ਪਹਿਲੇ ਹੀ ਓਵਰ ਦੇ ਵਿੱਚ ਉਹਨਾਂ ਦੇ ਵੱਲੋਂ ਜਿਹੜਾ ਵਾਪਸ ਪਵੇਲੀਅਨ ਦਾ ਰਸਤਾ ਦਿਖਾ ਦਿੱਤਾ ਗਿਆ ਸੀ। ਤਾਂ ਗੇਂਦਬਾਜ਼ੀ ਦੀ ਕਮਾਨ ਜਿਹੜੀ ਇਹਨਾਂ ਖਿਡਾਰੀਆਂ ਦੇ ਹੱਥ ਹੋਵੇਗੀ। ਪਰ ਜੇਕਰ ਦੂਜੇ ਪਾਸੇ ਭਾਰਤੀ ਟੀਮ ਦਾ ਜ਼ਿਕਰ ਕਰੀਏ ਤਾਂ ਭਾਰਤੀ ਟੀਮ ਵੀ ਚੰਗੀ ਲੈਅ ਦੇ ਵਿੱਚ ਨਜ਼ਰ ਆ ਰਹੀ ਹੈ। ਹਾਲਾਂਕਿ ਰੋਹਿਤ ਸ਼ਰਮਾ ਦੇ ਬੱਲੇ ਦੇ ਵਿੱਚ ਉਸ ਤਰੀਕੇ ਦੀ ਪਾਰੀ ਹੁਣ ਤੱਕ ਨਹੀਂ ਨਿਕਲੀ, ਪਰ ਆਸਟ੍ਰੇਲੀਆ ਟੀਮ ਦੇ ਸਾਹਮਣੇ ਚੰਗੀ ਫਾਰਮ, ਸ਼ਾਨਦਾਰ ਫਾਰਮ ਦੇ ਵਿੱਚ ਹੁੰਦੇ ਨੇ ਰੋਹਿਤ ਸ਼ਰਮਾ। ਜਦੋਂ ਵੀ ਸਾਹਮਣੇ ਆਸਟ੍ਰੇਲੀਆ ਟੀਮ ਹੁੰਦੀ ਹੈ ਤਾਂ ਉਸੇ ਤਰੀਕੇ ਦੀ ਉਮੀਦ ਇਸ ਸੈਮੀਫਾਈਨਲ ਮੁਕਾਬਲੇ ਦੇ ਵਿੱਚ ਕੀਤੀ ਜਾ ਰਹੀ ਹੈ ਕਿ ਰੋਹਿਤ ਸ਼ਰਮਾ ਦੇ ਬੱਲੇ ਦੇ ਵਿੱਚੋਂ ਉਸ ਤਰੀਕੇ ਦੀ ਪਾਰੀ ਨਿਕਲੇ। ਉਸ ਤੋਂ ਇਲਾਵਾ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਸ਼ੁਭਮਨ ਗਿੱਲ ਬੇਸ਼ੱਕ ਨਿਊਜ਼ੀਲੈਂਡ ਦੇ ਖਿਲਾਫ ਜਲਦੀ ਆਊਟ ਹੋ ਗਏ ਹੋਣ ਤਾਂ ਪਰ ਚੰਗੀ ਫਾਰਮ ਦੇ ਵਿੱਚ ਨੇ, ਸੈਂਕੜਾ ਲਗਾ ਚੁੱਕੇ ਨੇ, ਅਰਧ ਸੈਂਕੜਾ ਵੀ ਲਗਾ ਚੁੱਕੇ ਨੇ। ਵਿਰਾਟ ਕੋਹਲੀ ਦੀ ਗੱਲ ਕਰੀਏ ਤਾਂ ਉਹ ਵੀ ਪਾਕਿਸਤਾਨ ਦੇ ਖਿਲਾਫ ਸੈਂਕੜਾ ਲਗਾ ਚੁੱਕੇ ਨੇ। ਸ਼੍ਰੇਅਸ ਅਈਅਰ ਮਿਡਲ ਆਰਡਰ ਦੀ ਗੱਲ ਕਰੀਏ ਤਾਂ ਪਿਛਲੇ ਮੈਚ ਨਿਊਜ਼ੀਲੈਂਡ ਦੇ ਖਿਲਾਫ ਜਦੋਂ ਟੀਮ ਨੂੰ ਜ਼ਰੂਰਤ ਸੀ ਤਾਂ ਉਸ ਘੜੀ ਤੇ ਆ ਕੇ ਉਹਨਾਂ ਦੇ ਵੱਲੋਂ ਇੱਕ ਬਿਹਤਰੀਨ ਪਾਰੀ ਖੇਡੀ ਗਈ, ਤਾਂ ਸ਼੍ਰੇਅਸ ਅਈਅਰ ਵੀ ਚੰਗੀ ਫਾਰਮ ਦੇ ਵਿੱਚ ਨੇ। ਤੇ ਉਹਨਾਂ ਤੋਂ ਇਲਾਵਾ ਜੇਕਰ ਹਾਰਦਿਕ ਪਾਂਡਿਆ ਦੀ ਗੱਲ ਕਰੀਏ ਤਾਂ ਚੰਗੀ ਫਾਰਮ ਦੇ ਵਿੱਚ ਨਜ਼ਰ ਆ ਰਹੇ ਨੇ। ਹਾਰਦਿਕ ਪਾਂਡਿਆ ਤੋਂ ਇਲਾਵਾ ਆਲਰਾਊਂਡਰ ਦੀ ਭੂਮਿਕਾ ਦੇ ਵਿੱਚ ਰਵਿੰਦਰ ਜਡੇਜਾ ਚੰਗਾ ਕਰਦੇ ਦਿਖਾਈ ਦੇ ਰਹੇ ਨੇ, ਕਿਉਂਕਿ ਬੱਲੇਬਾਜ਼ੀ ਦੇ ਵਿੱਚ ਵੀ ਅਤੇ ਗੇਂਦਬਾਜ਼ੀ ਦੇ ਵਿੱਚ ਵੀ। ਪਰ ਜੇਕਰ ਭਾਰਤੀ ਟੀਮ ਦੀ ਗੇਂਦਬਾਜ਼ੀ ਦੀ ਗੱਲ ਕਰੀਏ ਤਾਂ ਮੁਹੰਮਦ ਸ਼ਮੀ ਤੇ ਸਭ ਤੋਂ ਵੱਡਾ ਜਿਹੜਾ ਇੱਕ ਦਾਅ ਕਹਿ ਲਈਏ, ਸਭ ਤੋਂ ਵੱਡੀ ਜ਼ਿੰਮੇਵਾਰੀ ਕਹਿ ਲਈਏ, ਮੁਹੰਮਦ ਸ਼ਮੀ ਦੇ ਮੋਢਿਆਂ ਤੇ ਹੋਵੇਗੀ, ਕਿਉਂਕਿ ਸਭ ਤੋਂ ਤਜਰਬੇਕਾਰ ਗੇਂਦਬਾਜ਼ ਭਾਰਤੀ ਟੀਮ ਦੇ ਵਿੱਚ ਨੇ। ਅਤੇ ਹੁਣ ਇਹ ਵੀ ਹੋ ਸਕਦਾ ਹੈ ਕਿ ਵਰੁਣ ਚੱਕਰਵਰਤੀ, ਜਿਨ੍ਹਾਂ ਨੂੰ ਨਿਊਜ਼ੀਲੈਂਡ ਦੇ ਖਿਲਾਫ ਮੌਕਾ ਦਿੱਤਾ ਗਿਆ ਸੀ, ਪੰਜਾ ਉਹਨਾਂ ਨੇ ਇਸ ਮੈਚ ਦੇ ਵਿੱਚ ਖੋਲਿਆ, ਪੰਜ ਵਿਕਟਾਂ ਹਾਸਲ ਕੀਤੀਆਂ ਤੇ ਹੁਣ ਹਰਸ਼ਿਤ ਰਾਣਾ ਨੂੰ ਕਿ ਬਾਹਰ ਹੀ ਬਿਠਾਇਆ ਜਾਵੇ ਅਤੇ ਵਰੁਣ ਚੱਕਰਵਰਤੀ ਨੂੰ ਜਿਹੜਾ ਆਸਟ੍ਰੇਲੀਆ ਦੇ ਖਿਲਾਫ ਵੀ ਪਲੇਇੰਗ ਇਲੈਵਨ ਦੇ ਵਿੱਚ ਉਤਾਰਨ ਨੂੰ।